ਤੇ ਹੋਰ ਆ ਮੱਘਰ ਕੇ ਦੇਖ ਲੈ ਕੀ ਹਾਲ ਹੁੰਦਾਗਾ ਹੈ।
ਹਾਂ, ਇਹ ਤਾਂ ਪਤਾ ਹੀ ਹੈ, ਜਦੋਂ ਕੋਲੋਂ ਕੋਲੀ ਹੋ ਜਾਣ ਉਹ ਤਾਂ ਸਰੀਕਣੀਆਂ ਹੋ ਜਾਂਦੀਆਂ, ਜਦੋਂ ਦੂਰ ਹੋਣ ਤਾਂ ਭੈਣਾਂ ਭੈਣਾਂ ਭੱਜ ਕੇ ਮਿਲਦੀਆਂ ਮਿਲਦੀਆਂ ਨਾ।
ਹਾਂ। ਤੇ ਹੋਰ ਮਿਲਦੀਆਂ। ਹਾਂ।
ਤੇ ਮੈਂ ਤਾਂ ਇਹੀ ਗੱਲ ਕਰਨ ਆਈ ਸੀ, ਰਿਸ਼ਤਾ ਕਰਾ ਦਿੰਦੇ ਹਾਂ, ਕੁੜੀ ਬਹੁਤ ਸਿਆਣੀ ਹੈ, ਪੜ੍ਹੀ ਲਿਖੀ ਹੈ, ਵਧੀਆ, ਤੇ ਆ ਕੇ ਉਹ ਤਾਂ ਨਾ ਤੁਹਾਡੇ ਘਰ ਦਾ ਜਮਾਂ ਨਕਸ਼ਾ ਹੀ ਬਦਲ ਦੂਗੀ।
ਹੁਣ ਤੂੰ ਮੇਰੀ ਗੱਲ ਸੁਣ ਬੰਨੋ, ਹੁਣ ਸ਼ਨੀ ਨੂੰ ਦੇਖੇ ਹੀ ਜਾਂਦੇ ਆ ਕਿੰਨਾ ਕੰਮ ਕਰਦਾਗਾ, ਸਾਰਾ ਦਿਨ ਖੇਤ ਰਹਿੰਦਾ ਤੇ ਉਹ ਤੜਕੇ ਚਾਹ ਪੀ ਕੇ ਵਗ ਜਾਂਦਾ, ਹੱਥ ਨਹੀਂ ਆਉਂਦਾ ਦਿਨ ਛਿਪੇ ਦੇਖ ਹੈ।
ਹਾਂ
ਕੰਮ ਵਾਲਾ ਮੁੰਡਾ ਆਪਣਾ ਤਾਂ ਚਲੋ ਉਤਲੇ ਕੰਮ ਤੇ ਉਹ ਦੂਜਾ ਵੱਡਾ ਕਰੀ ਜਾਂਦਾ ਬਾਹਰਲੇ ਕੰਮ ਉਤਲੇ ਜਿਹੜੇ ਹੂੰ ਜਿਹੜਾ ਮਾੜਾ ਮੋਟਾ ਘਰੇ ਆ ਕੋਈ ਡੰਗਰ ਪਸ਼ੂ ਦਾ ਉਹ ਭਾਈ ਮੈਂ ਸੰਭੀ ਜਾਂਦਾ ਔਖਾ ਸੌਖਾ ਜਿਵੇਂ ਜਿੰਨਾ ਕੁ ਮੈਥੋਂ ਹੁੰਦਾਗਾ ਹੈ।
ਹਾਂ ਹਾਂ ਵਧੀਆ ਚੱਲ ਰਲ ਮਿਲ ਕੇ ਆਪਦਾ ਕਰੀ ਜਾਂਦੇ ਹਾਂ। ਉਹ ਤਾਂ ਨਾ ਤੇ ਜੇ ਮੇਰੇ ਭੋਰਾ ਪਸੰਦ ਨਹੀਂ ਤੁਹਾਡੀ ਗੱਲ, ਜਿਹੜੀ ਤੁਹਾਡੀ ਵੱਡੀ ਬਹੂ ਆ, ਇੱਕ ਤਾਂ ਉਹੀ ਗੱਲ, ਉਹਦੇ ਕੋਲੇ ਕੋਈ ਜਵਾਕ ਨਹੀਂ ਹੈਗਾ, ਇੱਕ ਊਂ ਉਹ ਜਿਹੀ ਕਹੇਗਾ ਬੋਤੇ ਵਰਗੀ ਪਈ ਆ, ਉਹ ਦੇਖਣ ਨੂੰ ਵੀ ਨੀ ਸੋਹਣੀ ਲੱਗਦੀ।
ਹਾਂ, ਉਹ ਚੌਵੀ ਘੰਟੇ ਕਲੇਸ਼ ਰੱਖਦੀ ਆ। ਹੂੰ।
ਕਲੇਸ਼ ਤਾਂ
ਚਾਹ ਚਾਹ ਰੋਟੀ ਮਗਰੋਂ ਫੜਾਊ, ਪਹਿਲਾਂ ਸਾਗ ਦੀ ਗੱਲ ਛੇੜ ਕੇ ਬਹਿ ਜੂ। ਚਾਹ ਰੋਟੀ ਮਗਰੋਂ ਫੜਾਊ, ਪਹਿਲਾਂ ਸਾਗ ਦੀ, ਮੇਰੀ ਭੈਣ ਦਾ ਰਿਸ਼ਤਾ ਲੈ ਲਓ ਬਾਪੂ, ਮੇਰੀ ਭੈਣ ਦਾ ਰਿਸ਼ਤਾ ਲੈ ਲਓ ਬਾਪੂ। ਹੂੰ।
ਉਹ ਫਿਰ ਉਹਨੂੰ ਆਏ ਆ, ਜੇ ਕੋਈ ਅੱਡ ਦੀ ਆ ਗਈ ਤਾਂ ਮੈਂ ਇੱਥੋਂ ਕੰਮ ਭਾਲਿਆ ਕਰੂਗੀ ਤੇ ਮੇਰੇ ਨਾਲ ਸਰੀਕਾ ਕਰੂਗਾ, ਹਾਂ ਅੱਗੇ ਮੇਰੇ ਲਾਦ ਨਹੀਂ, ਤੇ ਜੇ ਮੈਂ ਆਪਦੀ ਭੈਣ ਲਿਆਵਾਂ ਤਾਂ ਅਸੀਂ ਰਲ ਮਿਲ ਕੇ ਰਹਾਂਗੇ ਦੋਨੇ।
ਹਾਂ ਹਾਂ, ਨਾ ਮੈਂ ਤਾਂ ਜਵਾਬ ਦਿੱਤਾ ਸੀ ਉਹਨੂੰ, ਮੈਂ ਕਿਹਾ ਵੀ ਅਸੀਂ ਨਹੀਂ ਰਿਸ਼ਤਾ ਲੈਂਦੇ।
ਆਹ ਸੋਚ ਆ ਉਹਦੇ ਮਨ ਦੇ ਵਿੱਚ।
ਕਹਿੰਦੀ ਫਿਰ ਵਿਆਹ ਲਿਓ, ਕਹਿੰਦੀ ਜਿੱਥੇ ਵਿਆਹੁਣਾ। ਮੈਂ ਕਿਹਾ ਕੋਈ ਨਹੀਂ ਭਾਈ, ਸਾਡੇ ਜਿਹੇ ਹਿੰਮਤ ਹੋਈ ਅਸੀਂ ਵਿਆਹ ਲਾਂਗੇ ਪਾਸੇ ਹੋਰ। ਫਿਰ ਤਾਂ ਪਤਾ ਕੀ ਆ, ਜੇ ਉਹ ਤੁਰੀ ਜਾਂਦੀ ਸੀ ਚਾਹ ਫੜਾ ਕੇ ਗਈ ਆ, ਲੈ ਕਹਿੰਦੀ ਜੇ ਮੇਰੇ ਕੋਲ ਹਿੰਮਤ ਹੋਈ ਤਾਂ ਮੈਂ ਹੋਣ ਨਹੀਂ ਦਿੰਦੀ, ਕਹਿੰਦੀ ਲੈ ਇੱਥੋਂ ਤਾਂ ਧਮਕੀ ਦੇ ਕੇ ਗਈ ਆ।
ਚੱਲ ਫਿਰ ਤੂੰ ਐਂ ਕਰ ਲਾ, ਉਹ ਤਾਂ ਕਿਤੇ ਹੋਰ ਨਾ, ਮੇਰੀ ਗੱਲ ਸੁਣ ਤੇ ਜੇ ਮੈਂ ਤਾਂ ਉਹੀ ਗੱਲ ਟਿੱਬਿਆਂ ਦੇ ਪਾਣੀ ਚੜਾਇਆ ਹੋਇਆ, ਤੇ ਇਹ ਤਾਂ ਕਿਹਦੀ ਵਿਚਾਰੀ ਆ।
ਹਾਂ ਹੂੰ ਚੱਲ ਕੋਈ ਨਹੀਂ, ਫਿਰ ਆਪਾਂ ਰਿਸ਼ਤਾ ਲੈ ਲਾਂਗੇ, ਕੋਈ ਨਹੀਂ। ਹੁਣ ਸ਼ਨੀ ਨੂੰ ਤਾਂ ਚੰਗਾ ਦੇਖਿਆ ਭਲਾ ਮੁੰਡਾ ਵਧੀਆ ਨਰਮ ਮੁੰਡਾ ਹੈ, ਠੀਕ ਹੈ ਨਾ?
ਤਾਂ ਹੀ ਮੈਂ ਕਹਿੰਦੀ ਆ, ਸਨੀ ਕੰਨੀ ਦੇਖ ਕੇ ਕਹਿੰਦੀ ਆ।
ਹਾਂ ਹਾਂ ਹਾਂ
ਤੇ ਚੱਲ ਨਾਲ ਇੱਕ ਫਿਰ ਮਾਂ ਬਾਰਾ ਵਿਚਾਰਾ।
ਹਾਂ, ਚੱਲ ਕੋਈ ਨਹੀਂ ਫਿਰ।
ਹਾਂ, ਮੈਂ ਰਾਇ ਕਰਕੇ ਦੱਸ ਦੇ ਫਿਰ।
ਹਾਂ ਠੀਕ ਹੈ,
ਚੰਗਾ ਫਿਰ ਤੂੰ ਆਪ ਹੀ ਦੱਸ ਦੀ ਉਧਰ ਆਉਂਦਾ ਜਾਂਦਾ।
ਚੰਗਾ ਚੰਗਾ। ਉਹ ਭਾਈ ਰਮਣ, ਗੱਲ ਸੁਣ ਪੁੱਤ, ਉਰੇ ਆ।
ਓਏ ਆ ਜਾ ਹੁਣ,
ਪਤਾ ਨਹੀਂ ਕੀ ਕਹਿੰਦੇ ਨੇ ਹੁਣ, ਉਹੀ ਇਕੱਠ ਬੰਨ ਕੇ ਬਹਿ ਜਾਂਦੇ ਆ।
ਓਏ ਆ ਜਾ, ਬੜਬੜ ਕਰਦੀ ਫਿਰਦੀ ਐ।
ਆਉਣੀ ਹੈ ਜੀ, ਦੁੱਧ ਗਰਮ ਕਰੀ ਜਾਂਦੀ ਸੀ, ਆਉਣੀ ਆ। ਹਾਂਜੀ ਬਾਪੂ ਜੀ, ਦੱਸੋ।
ਹਾਂ,
ਮੈਂ ਪੁੱਤ ਮੈਂ ਤੁਹਾਨੂੰ ਸਾਰਿਆਂ ਨੂੰ ਤਾਂ ਇਕੱਠੇ ਕੀਤਾ, ਤੜਕੇ ਜਾਣਾ ਆਪਾਂ ਕੁੜੀ ਦੇਖਣ ਸ਼ਨੀ ਵਾਸਤੇ,
ਹਾਂਜੀ ਬਾਪੂ ਜੀ, ਪਿੰਡ ਜਾਣਾ ਹੈ ਨਾ ਸਾਡੇ ਜੀ, ਅਹ ਸਣੀ ਵਾਸਤੇ ਨਿੱਕੀ ਦਾ ਰਿਸ਼ਤਾ ਦੇਖਣ ਜਾਣਾ ਜੀ।
ਉਹ ਗੱਲ ਸੁਣ ਲੈ, ਪੂਰੀ ਗੱਲ ਸੁਣ ਲੈ, ਫੇਰ ਬੋਲੀ। ਹਾਂ ਬਾਪੂ ਦੱਸ।
ਸ਼ਨੀ ਵਾਸਤੇ ਕੁੜੀ ਵੇਖਣ ਜਾਣਾ ਆਪਾਂ, ਠੀਕ ਹੈ?
ਹਾਂ
ਜੇ ਆਪਾਂ ਨੂੰ ਕੁੜੀ ਪਸੰਦ ਹੋਈ ਤਾਂ ਆਪਾਂ ਨਾਲ ਹੀ ਲਿਆਵਾਂਗੇ ਚੁੰਨੀ ਚੜਾਵਾ ਕਰਕੇ।
ਹਾਂ,
ਹਾਏ ਬਾਪੂ ਜੀ ਸੱਚੀ? ਹਾਏ ਮੈਂ ਤਾਂ ਫਿਰ ਮੈਂ ਤਾਂ ਬਾਪੂ ਜੀ ਵਧੀਆ ਸੂਟ ਪਾ ਕੇ ਜਾਊਂਗੀ ਪੂਰਾ ਘੈਂਟ।
ਤੈਨੂੰ ਕਰਾਵਾਂ ਚੁੱਪ ਕਿ ਹੋਵੇਂਗੀ?
ਬੋਲੋ ਬਾਪੂ ਜੀ।
ਹਾਂ ਦੱਸ।
ਤੇ ਨਾਲੇ ਤੂੰ ਭਾਈ ਜਿਹੜਾ ਸਮਾਨ ਹੁੰਦਾ ਨਾ ਕੋਈ ਉਹ ਲਾਉਣ ਵਾਲਾ ਬੁੜੀਆਂ ਦੇ, ਉਹ ਖਰੀਦ ਲਈ ਸਵੇਰੇ, ਠੀਕ ਹੈ ਨਾ?
ਠੀਕ ਹੈ ਬਾਪੂ ਜੀ, ਮੈਂ ਲੈ ਜਾਊ ਸਾਰਾ ਕੁਝ ਲੈ ਕੇ ਜਾਊਂ ਬਾਪੂ ਜੀ, ਸੁਰਖੀ ਬਿੰਦੀ ਸਾਰਾ ਕੁਝ ਲੈ ਕੇ ਜਾਊਂ।
ਹਾਂ, ਮਾੜਾ ਸੁਨੇਹਾ ਉੱਠ ਕੇ ਬਾਜ਼ਾਰ, ਹਾਂ ਬਾਜ਼ਾਰ ਬਾਗ ਜਾਓ ਦੋਨੇ ਜਣੇ ਤੇ ਉਹ ਲਿਆਇਓ ਖਰੀਦ ਕੇ, ਠੀਕ ਹੈ?
ਹਾਂਜੀ, ਬਾਗ ਚੱਲਿਓ ਜੀ। ਚੰਗਾ। ਹਾਂ ਹਾਂ
ਹਾਂ ਕੋਈ ਨਹੀਂ, ਤੇਰੇ ਨਾਲ ਜਾ ਵੜੂ, ਸਾਰਾ ਧਿਆਨ ਨਾਲ ਖਰੀਦ ਲਈ ਜਿਹੜਾ ਬੁੜੀਆਂ ਦਾ ਸਮਾਨ ਹੁੰਦਾ।
ਹਾਂ, ਮੈਨੂੰ ਪਤਾ ਸਾਡੀ ਛੋਟੀ ਨੂੰ ਕਹੇ ਜੇ ਕੁਝ ਪਸੰਦ ਆ, ਮੈਂ ਉਹੀ ਲੈ ਕੇ ਜਾਊਂਗੀ।
ਹਾਂ ਹਾਂ, ਸਾਰਾ ਕੁਝ ਧਿਆਨ ਨਾਲ, ਤੇਰੀ ਜ਼ਿੰਮੇਵਾਰੀ ਹੈ ਇਹ।
ਹਾਂ,
ਮੁੜ ਕੇ ਉੱਤੇ ਕੁਝ ਵਿੱਚ ਰਹਿ ਗਿਆ ਫਿਰ ਔਖਾ ਹੋ ਜੂ।
ਹੋਰ ਸਾਰਾ ਕੁਝ ਲੈ ਕੇ ਆਓ ਬਾਪੂ ਜੀ, ਜਿਹੜਾ ਸਾਡੀ ਨਿੱਕੀ ਨੂੰ ਸਾਰਾ ਪਸੰਦ ਆ। ਮੈਨੂੰ ਪਤਾ ਹੈਗਾ ਕਿਹੜੇ ਸੈੱਟ ਪਾਉਂਦੀ ਆ, ਕਿਹੜੀ ਸੁਰਖੀ ਲਾਉਂਦੀ ਆ, ਮੈਨੂੰ ਸਾਰਾ ਕੁਝ ਪਤਾ ਬਾਪੂ, ਫਿਕਰ ਨਾ ਕਰਨ। ਵਾਲੇ ਸੂਟ ਸਾਟ ਮੈਂ ਵਧੀਆ ਪੂਰਾ ਘੰਟਾ ਲੈ ਕੇ ਆਉਂ, ਨਾਲ ਮੈਂ ਆਪਦੇ ਵਧੀਆ ਪਾ ਕੇ ਲੈ ਕੇ
ਹਾਂ ਬਾਪੂ ਬੋਲ।
ਤੇ ਨਾਲੇ ਇੱਕ ਉਹ ਜਿਹੜੀ ਹੁੰਦੀ ਆ ਫੁਲਕਾਰੀ ਫੁਲਕੂਰੀ ਜਿਹੀ ਕੋਈ ਉਹ ਹੁੰਦੀ ਆ ਨਾਲ,
ਜਾਊਂ। ਹਾਂਜੀ ਬਾਪੂ ਜੀ ਬੋਲੋ। ਉਹ ਬਾਪੂ ਜੀ ਮੈਂ ਮੇਰੇ ਲਈ ਲੈ ਜੂ, ਵਧੀਆ ਬਾਹਲੀ ਸੋਹਣੀ ਪਈ ਆ ਉਹ, ਤੁਸੀਂ ਮੈਨੂੰ ਬਾਗ ਦਿੱਤਾ ਸੀ ਜਿਹੜਾ, ਉਹ ਲੈ ਕੇ ਜਾਊਂ ਬਾਪੂ ਜੀ। ਸਾਡੀ ਛੋਟੀ ਨੂੰ ਬਾਹਲਾ ਪਸੰਦ ਆ, ਮੈਨੂੰ ਕਹਿੰਦੀ ਹੁੰਦੀ ਆ, ਮੈਨੂੰ ਫੋਟੋ ਭੇਜੀ, ਮੈਂ ਲੈ ਕੇ ਦੇਖਣੀਆਂ ਨੇ ਉਹ।
ਉਹ ਜੋ ਲੈਣਾ ਸਾਰਾ ਕੁਝ ਨਵਾਂ ਲੈਣਾ, ਸੁਣ ਗਈ ਗੱਲ?
ਹਾਂ ਹਾਂ, ਮੈਂ ਨਵਾਂ ਲੈ ਜੂੰਗੀ ਜੀ, ਮੇਰੇ ਦੇ ਨਾਲ ਦਾ ਲੈ ਕੇ ਜਾਊਂ।
ਇੱਕ ਤੈਨੂੰ ਮੈਂ ਦੱਸਦੀ ਗੱਲ, ਬਾਪੂ ਦੀ ਗੱਲ ਨਾ ਕੱਟ, ਪਹਿਲਾਂ ਸੁਣ ਲਾ, ਸੁਣ ਕੇ ਜਵਾਬ ਦਿਆ ਕਰ। ਪੁਰਾਣੀ ਚੀਜ਼ ਕੋਈ ਨਹੀਂ ਲੈ ਕੇ ਜਾਣੀ, ਸਭ ਨਵੀਆਂ ਲਿਜਾਣੀਆਂ, ਠੀਕ ਹੈ?
ਚੱਲ ਠੀਕ ਹੈ, ਸਾਡੀ ਨਿੱਕੀ ਤਾਂ ਨਵਾਂ ਹੀ ਲਊ ਫਿਰ ਬਾਗ।
ਹਾਂ
ਤੇ ਨਾਲੇ ਇੱਕ ਹੋਰ ਬਾਈ ਮੈਂ ਤੁਹਾਨੂੰ ਕਹਣਾ, ਬਾਟ ਆ ਦੂਰ ਦੀ ਥੋੜੀ ਜੀ, ਤੇ ਆਪਦਾ ਤੜਕੇ ਸੁਨੇਹਾ ਤਿਆਰ ਹੋ ਜਿਓ।
ਨਿੱਕੀ ਨਿੱਕੀ। ਅੱਛਾ,
ਐ ਬਾਪੂ ਜੀ, ਦੂਰ ਦੀ ਵਾਟ ਕਿੱਥੇ ਆ? ਮੈਂ ਤਾਂ ਪੰਜ ਮਿੰਟਾਂ 'ਚ ਤੁਰ ਕੇ ਰਾਮਣਵਾਸ ਪਹੁੰਚ ਜਾਂਦੀ ਹੁੰਨੀ ਹੈਗੀ। ਜਿੱਦਾਂ ਗੱਡੀਆਂ ਗੁੱਡੀਆਂ ਲੈ ਕੇ ਜਾਉਂਗੇ ਬਾਪੂ ਜੀ।
ਉਹ ਭਾਈ ਰਾਮਣਵਾਸ ਨਹੀਂ,
ਹੋਰ ਬਾਪੂ ਜੀ?
ਇਹ ਡਬਲ ਜੋ ਤਿੰਨ ਕਿਲੋਮੀਟਰ ਅੱਗੇ ਆ, ਭਾਨੋ ਰਸਤਾ ਕਰਾਉਂਦੀ ਆ।
ਹੈ ਦਾਬਾੜੀ?
ਹਾਂ
ਫਿਰ ਮੇਰੇ ਵੱਲੋਂ ਤਾਂ ਜਵਾਬ ਹੈ, ਮੈਂ ਨਹੀਂ ਕੁਝ ਵੀ ਲੈਂਦੀ ਲੁੰਦੀ ਹੈਗੀ, ਆਪਦਾ ਆਪੇ ਲੈ ਲਓ ਤੁਸੀਂ।
ਉਹ ਤੂੰ
ਮੇਰੇ ਮਾਪੇ ਨੇ ਜਮੀ ਪੱਤਾ ਕੱਟਤਾ।
ਚੁੱਪ ਕਰ ਜਾ ਕੇ ਮੈਥੋਂ ਗਿੱਚੀ ਕਟਾਉਣੀ ਆ ਤੂੰ, ਗਿੱਚੀ ਕਟਾ ਕੇ ਚੁੱਪ ਹੋਏਂਗੀ ਤੂੰ।
ਮੈਂ ਤਾਂ ਮੇਰੇ ਪੇਕਿਆਂ ਨੂੰ ਜਵਾਨ ਦੇ ਵੀ ਬੈਠੀ ਸੀ ਵੀ ਸਾਡੇ ਨਿੱਕੇ ਦਾ।
ਮੇਰੇ ਪੇਕੇ ਮੇਰੇ ਪੇਕੇ ਮੇਰੇ ਪੇਕੇ, ਹਰੇਕ ਗੱਲ 'ਚ ਗੱਲ ਵੀ ਸੁਣ ਲਿਆ ਕਰ ਪਹਿਲਾਂ ਵੱਡੇ ਬੰਦੇ ਦੀ, ਕੀ ਕਹਿੰਦਾ ਕੀ ਨਹੀਂ।
ਬਾਪੂ ਆਪਦਾ ਸਮਾਨ ਨਾ ਆਪੇ ਲੈ ਲਿਓ, ਨਾਲੇ ਉਹ ਜਿਹੜੀ ਤੁਸੀਂ ਫੁਲਕਾਰੀਆਂ ਫੁਲਕੂਰੀਆਂ ਤੇ ਬੁੜੀਆਂ ਦਾ ਸਮਾਨ ਕਹਿੰਦੇ ਸੀ ਲੈ ਲਿਓ, ਆਪਣੇ ਤਾਂ ਹੱਥ ਖੜੇ ਨੇ, ਆਪਾਂ ਤਾਂ ਜਾਂਦੇ ਨਹੀਂ ਹੈਗੇ,
ਅੱਛਾ ਅੱਛਾ, ਤੇਰੇ ਬਿਨਾਂ ਤਾਂ ਮੈਨੂੰ ਲੱਗਦਾ ਫੁਲਕਾਰੀਆਂ ਹੀ ਨਹੀਂ ਆਉਣੀਆਂ, ਵੱਡੀ ਸ਼੍ਰੀ ਦੇਵੀ।
ਆਪਾਂ ਤਾਂ ਜਾਂਦੇ ਨਹੀਂ ਹੈਗੇ, ਮੇਰੇ ਤਾਂ ਹੱਥ ਖੜੇ ਨੇ। ਜਦੋਂ ਤੁਸੀਂ ਮੇਰੇ ਪੇਕਿਆਂ ਦਾ ਪੱਤਾ ਕੱਟਤਾ ਫਿਰ ਮੇਰਾ ਵੀ ਤੁਹਾਡੇ ਵੱਲੋਂ ਪੱਤਾ।
ਉਹ ਤੂੰ ਜਾ ਯਾਰ, ਕਰ ਲਾਂਗੇ ਅਸੀਂ ਆਪੇ, ਤੇਰੇ ਬਿਨਾਂ ਕੀ ਵਿਆਹ ਰਹਿ ਜਾਊਗਾ।
ਉਹ ਬਾਈ, ਤੁਸੀਂ ਜਿਵੇਂ ਗੱਲ ਕਰਨੀ ਹੈ ਨਾ ਕਰ ਲਓ ਯਾਰ, ਮੇਰਾ ਫੋਨ।
ਉਹ ਸਨੀ ਤੂੰ ਕਾਹਤੋਂ ਨਾਰਾਜ਼ ਹੁੰਦਾ ਪੁੱਤ?
ਉਹ ਮੈਂ ਨਹੀਂ ਨਾਰਾਜ਼ ਹੁੰਦਾ ਬਾਈ, ਮੈਂ ਤਾਂ ਨਹਾਉਣਾ ਤੜਕੇ ਦਾ, ਖੇਤੋਂ ਆਥਣੇ ਸੰਧੀ ਸੰਧੀ ਕਰਕੇ ਹਟਿਆ।
ਹਾਂ ਗੱਲ ਸੁਣ ਬਾਪੂ, ਇਹਦਾ ਪਤਾ ਕੀ ਹੈ ਤਾਂ ਤੈਨੂੰ ਪਤਾ ਹੀ ਹੈ ਜਿਹੇ ਜੀ ਹੈਗੀ ਹੈ, ਇਹਦੀ ਆਦਤ ਤਾਂ ਹੁਣ ਪੱਕ ਗਈ, ਬਦਲਦੀ ਤਾਂ ਹੈ ਨਹੀਂ, ਠੀਕ ਹੈ ਨਾ?
ਹਾਂ ਪੁੱਤ। ਨਾ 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 ਨਾ,
ਇਹ ਤਾਂ ਐਂ ਹੀ ਰਹੂਗੀ। ਤੂੰ ਟੈਨਸ਼ਨ ਨਾ ਲੈ, ਤੜਕੇ ਸੁਨੇਹਾ ਸਾਰੇ ਅਸੀਂ ਤਿਆਰ ਹੋਵਾਂਗੇ, ਜਿਹੜੇ ਟਾਈਮ ਆਪਾਂ ਤੂੰ ਟਾਈਮ ਦਿੱਤਾ ਉਸੇ ਟਾਈਮ ਨੂੰ ਤਿਆਰ ਮਿਲਾਂਗੇ। ਸਾਰੇ ਲੀੜੇ ਕੱਪੜੇ ਮੈਂ ਆਪੇ ਕਰਦਾ ਉਹਦੇ ਨਾਲ ਅੰਦਰ ਜਾ ਕੇ ਗੱਲ।
ਜਿਹੜੀਆਂ ਗੱਡੀਆਂ ਵਾਲਿਆਂ ਨੂੰ ਕਿਹਾ ਨਾ ਮੈਂ, ਉਹ ਕਹਿੰਦੇ ਵੀ ਚਾਚਾ ਅਸੀਂ ਸੱਤ ਵਜੇ ਤੇਰੇ ਘਰੇ ਆ ਜਾਂਗੇ, ਠੀਕ ਹੈ ਨਾ?
ਬਸ ਤੂੰ ਬੇਫਿਕਰ ਰਹਿ, ਮੈਂ ਜਾਨਾ ਉਹਦੇ ਨਾਲ ਕਰਦਾ ਗੱਲ, ਬਣਾਉਣਾ ਪਹਿਲਾਂ ਤਾਂ ਉਹਦੀ ਰੇਲ।
ਹਾਂ ਹਾਂ ਮੇਰੀ ਗੱਲ ਸੁਣ, ਜਾਂਦੀ ਹੈ ਤਾਂ ਜਾਂਦੀ ਹੈ, ਠੀਕ ਹੈ?
ਹਾਂ
ਨਹੀਂ ਉਹ ਤੇਰੀ ਤਾਈ ਭਾਨੋ ਨੂੰ ਲੈ ਜੀ ਨਾਲ, ਠੀਕ ਹੈ? ਉਹ ਹਾਂ ਉਹ ਆਪੇ ਤੈਨੂੰ ਸਾਰਾ ਕੁਝ ਦਵਾ ਲਿਆਊਗੀ ਜਿਹੜਾ ਹੁੰਦਾ ਸਮਾਨ।
ਜਾਊਗੀ ਕਿਵੇਂ ਨਹੀਂ, ਕਮਾਲ ਹੈ। ਫਿਰ ਮੈਂ ਲਿਜਾਣ ਜਾਣਦਾ ਬਾਪੂ, ਤੂੰ ਬੇਫਿਕਰ ਰਹਿ।
ਹਾਂ ਦੇਖ ਪੁੱਤ, ਰਿਸ਼ਤਾ ਤਾਂ ਆਪਾਂ ਤੇਰੀ ਸਾਲ ਜਾ ਵੀ ਲੈ ਲੈਂਦੇ, ਠੀਕ ਹੈ ਨਾ?
ਹੂੰ
ਪਰ ਤੁਹਾਡੇ ਭਰਾਵਾਂ 'ਚ ਫਰਕ ਪੈ ਜੂ ਫਿਰ।
ਠੀਕ ਹੈ।
ਹੁਣ ਤਾਂ ਤੁਸੀਂ ਸਕੇ ਭਾਈ ਹੋ, ਫਿਰ ਤੁਸੀਂ ਸ਼ਰੀਕ ਬਣ ਜਾਓਗੇ।
ਉਹ ਬਾਪੂ ਗੱਲ ਸੁਣ, ਇਹ ਤਾਂ ਹੈਗੀ ਹੈ ਬਦ ਦਿਮਾਗ, ਠੀਕ ਹੈ ਨਾ? ਤਾਂ ਹੀ ਮੈਂ ਉਹਦੀ ਗੱਲ ਨਹੀਂ ਸੁਣਦਾ। ਤੂੰ ਟੈਨਸ਼ਨ ਨਾ ਲੈ, ਉਹਦੇ ਤਾਂ ਗਿੱਚੀ ਪਿੱਛੇ ਮੱਤ ਹੈ, ਉਹੀ ਬੁੜੀਆਂ ਵਾਲੀ ਗੱਲ, ਠੀਕ ਹੈ ਨਾ? ਤੇ ਤੂੰ ਫਿਕਰ ਨਾ ਕਰ। ਹੁਣ ਤਾਂ ਦੇਖ, ਜੇ ਜਿਹੜੀ ਗੱਲ ਉਹ ਕਹਿੰਦੀ ਹੈ, ਇਸੇ ਕਰਕੇ ਮੈਂ ਨਹੀਂ ਉਹਦੀ ਗੱਲ ਸੁਣਦਾ, ਇਸੇ ਕਰਕੇ ਨਹੀਂ ਸੁਣਦਾ।
ਹੂੰ ਹੂੰ
ਜੇ ਕੱਲ ਨੂੰ ਉਹ ਦੋਨਾਂ ਭੈਣਾਂ ਦਾ ਉਹਨਾਂ ਦਾ ਹੁੰਦਾ ਹੈ, ਠੀਕ ਹੈ ਨਾ, ਇੱਥੇ ਆ ਗਈ ਤਾਂ ਸਾਰਾ ਘਰ ਦਾ ਕੇਰੂ ਕੇਰੂ ਹੋ ਜੂ, ਨਾ ਬਣਨੀ ਨਾ ਕਰਨੀ। ਇਸੇ ਕਰਕੇ ਮੈਂ ਉਹਦੀ ਗੱਲ ਨਹੀਂ ਸੁਣਦਾ। ਤੂੰ ਟੈਨਸ਼ਨ ਨਾ ਲੈ, ਉਹ ਤਾਂ ਬਦਦਮਾਗ ਜਨਾਨੀ ਹੈ, ਆਪੇ ਉਹਨੂੰ ਮੈਂ ਉਹ ਕਰ ਲੂੰਗਾ।
ਤਾਂ ਤਾਂ ਹੀ ਮੈਂ ਜਵਾਬ ਦਿੱਤਾ ਸੀ ਪੁੱਤ ਨੂੰ।
ਹਾਂ, ਤੂੰ ਫਿਕਰ ਨਾ ਕਰ, ਐਵੇਂ ਟੈਨਸ਼ਨ ਨਾ ਲੈ, ਐਵੇਂ ਤੇਰਾ ਬਲੱਡ ਬਲੂਡ ਵੱਧ ਗਿਆ, ਔਖਾ ਹੋ ਜਾਊਗਾ।
ਹਾਂ,
ਤੜਕੇ ਨੂੰ ਜਿਹੜੇ ਟਾਈਮ ਨੂੰ ਤੂੰ ਗੱਡੀਆਂ ਦਾ ਟਾਈਮ ਦਿੱਤਾ, ਉਸੇ ਟਾਈਮ ਤੇ ਸਭ ਕੁਝ ਤਿਆਰ ਹੋਊਗਾ। ਆਪੇ ਉਹ ਜਾਊਗੀ ਵੀ, ਮੈਂ ਲੈ ਕੇ ਜਾਊਂਗਾ, ਨਾ ਜਾਊ ਛੱਤਰ ਨਾਲ ਲੈ ਕੇ ਜਾਊਂਗਾ। ਉਹ ਤਾਂ ਆਪਦਾ ਪੇਕਿਆਂ ਦਾ ਰੜ ਮੇਰੇ ਪੇਕੇ ਮੇਰੇ ਪੇਕੇ ਵਿੱਚ ਘਸੋੜ ਲੈਂਦੀ ਹੈ।
ਚਲੋ ਠੀਕ ਆ ਪੁੱਤ, ਫਿਰ ਸੱਤ ਵਜੇ ਤੋਂ ਤਿਆਰ ਰਹੋ, ਸੱਤ ਵਜੇ ਗੱਡੀਆਂ ਆ ਜਾਣਗੀਆਂ।
ਤੂੰ ਫਿਕਰ ਰਹਿ, ਟੈਨਸ਼ਨ ਫਰੀ ਰਹਿ ਬਾਪੂ, ਮੈਂ ਲੈ ਜਾਊਂ ਉਹਨੂੰ, ਉਹੀ ਖਰੀਦ ਕੇ ਲਿਆਊ ਸਮਾਨ, ਨਾਲੇ ਮੈਂ ਦੇਖਦਾ ਕਿਵੇਂ ਨਹੀਂ ਜਾਂਦੀ, ਕਰਦਾ ਉਹਦੇ ਨਾਲ ਗੱਲ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਚੱਲ ਕੋਈ ਨਾ ਪੁੱਤ, ਚੱਲ ਕਰ ਲਓ ਫਿਰ ਕੰਮ ਧੰਦਾ, ਕੋਈ ਨਹੀਂ।
ਹਾਂ ਚੱਲ ਠੀਕ ਹੈ ਬਾਪੂ, ਫਿਰ ਕਰਦਾ ਮੈਂ ਉਹਦੇ ਨਾਲ ਗੱਲ।
ਠੀਕ ਠੀਕ ਹੈ, ਠੀਕ ਹੈ।
ਚੰਗਾ ਬਾਪੂ।
ਲੈ ਹੋਰ ਹੀ ਦਿਮਾਗ ਤੇ ਟੈਨਸ਼ਨ ਪਾਤੀ। ਉੱਥੇ ਬੈਠਾ ਦੇਖੀ ਕਿਵੇਂ ਬੋਲਦਾ ਸੀ ਮੈਨੂੰ। ਨਾ ਮੈਂ ਆਪਦੇ ਪੇਕਿਆਂ ਨੂੰ ਕੀ ਮੂੰਹ ਦਿਖਾਉਂਗੀ? ਦਿਮਾਗ ਜੇ ਤੇ ਟੈਨਸ਼ਨ ਪਾਈ ਪਈ ਆ। ਕਿੱਧਰ ਜਾਊਂਗੀ ਮੈਂ, ਕੀ ਕਹੂੰਗੀ ਉਹਨਾਂ ਨੂੰ ਵਿਚਾਰਿਆਂ ਨੂੰ? ਉਹਨਾਂ ਤਾਂ ਜਮੀ ਦਿਲ ਟੁੱਟ ਜਾਊਗਾ। ਚਲ ਕੋਈ ਨਹੀਂ, ਜੋ ਹੁੰਦਾ ਕਹਿੰਦੇ ਹੁੰਦੇ ਕੀ ਪਤਾ ਚੰਗੇ ਵਾਸਤੇ ਹੀ ਹੁੰਦਾ ਹੋਵੇ। ਚੱਲ ਦੇਖੀ ਜਾਓ। ਪੈ ਜਾ ਬਣਾ, ਕਿਤੇ ਇਹ ਨਾ ਲੜ ਪਏ ਹੁਣ। ਆਇਆ ਹਰ ਕਿਆ ਹਰ ਆਇਆ।
ਕਿਉਂ ਆਏ ਮੂੰਹ ਕੀਤਾ?
ਕੁਛ ਨਹੀਂ ਜੀ, ਬਸ ਉਹੀ ਸਿਰ ਜਾ ਉੱਠ ਖੜਾ ਸੀ ਥੋੜਾ ਜਿਹਾ, ਬਸ ਤੁਹਾਡੇ ਨਾਲ ਬੋਲੀ ਜੇ ਗਈ ਨਾ ਉੱਥੇ ਤਾਂ ਕਰਕੇ।
ਤੈਨੂੰ ਸਮਝ ਨਹੀਂ ਆਈ ਉੱਥੇ ਐ ਬੋਲੀ ਕਿ ਸਾਰੇ ਪਰਿਵਾਰ ਦੇ ਸਾਹਮਣੇ? ਤੂੰ ਗੱਲ ਤਾਂ ਕਿਸੇ ਦੀ ਸੁਣਦੀ ਨਹੀਂ, ਆਪਦੀਆਂ ਘੋੜਾ ਭਜਾਈ ਰੱਖਦੇ ਭਜਾਈ ਰੱਖਦੀ ਐ ਤੂੰ।
ਮੈਂ ਕਿੱਥੇ ਬੋਲੀ ਹੈ ਜੀ, ਮੈਂ ਤਾਂ ਐਂ ਕਹਿੰਦੀ ਸੀ ਵੀ ਜੇ ਛੋਟੀ ਦਾ ਰਿਸ਼ਤਾ ਹੋ ਜਾਂਦਾ ਤਾਂ ਬਾਹਲੀ ਚੰਗੀ ਗੱਲ ਸੀ।
ਹਰੇਕ ਗੱਲ 'ਚ ਮੇਰੇ ਪੇਕੇ, ਮੇਰੀ ਛੋਟੀ, ਮੇਰੀ ਭੈਣ, ਮੇਰਾ ਮਾਂ, ਮੇਰਾ ਪਿਓ, ਕਿਸੇ ਦੀ ਗੱਲ ਵੀ ਸੁਣ ਲਿਆ ਕਰ ਪਰਿਵਾਰ 'ਚ।
ਚੰਗਾ ਤੁਸੀਂ ਦੱਸ ਦਿਓ ਫਿਰ ਹੁਣ ਤੁਸੀਂ ਕੀ ਕਹਿਣਾ।
ਹੁਣ ਮੇਰੀ ਗੱਲ ਸੁਣ ਧਿਆਨ ਨਾਲ, ਦਿਮਾਗ ਨਾ ਖੋਲ ਕੇ ਗੱਲ ਸੁਣ ਲਈ।
ਹਾਂ ਹਾਂਜੀ
ਗੱਲ ਇਹ ਹੈ, ਤੂੰ ਜੇ ਜਾ ਵੜੇਂਗੀ ਤਾਂ ਬਾਹਲਾ ਚੰਗਾ, ਤੇਰੀ ਇੱਜ਼ਤ ਰਹਿ ਜੂਗੀ, ਮੇਰੀ ਵੀ ਰਹਿ ਜੂ ਨਾਲ। ਸੁਣੀ ਚੱਲੀ ਗੱਲ ਧਿਆਨ ਨਾਲ, ਫੇਰ ਆਂਡੇ ਜੇ ਕੱਢੀ।
ਸੁਣੀ ਜਾਂਦੀ ਹਾਂ।
ਜੇ ਤੂੰ ਨਾ ਜਾਏਂਗੀ ਨਾ, ਰਿਸ਼ਤਾ ਫੇਰ ਵੀ ਨਹੀਂ ਰਹਿੰਦਾ, ਸਮਝ ਗਈ ਨਾ?
ਹਾਂਜੀ ਰਹਿੰਦੇ ਤਾਂ
ਤੂੰ ਜਾ ਚਾਹੇ ਨਾ ਜਾ, ਰਿਸ਼ਤਾ ਤਾਂ ਹੋਣਾ ਹੀ ਹੋਣਾ। ਹਾਂ, ਜੇ ਤੈਨੂੰ ਫੇਰ ਵੀ ਆਇਆ ਵੀ ਤੂੰ ਜਾਣਾ ਹੀ ਨਹੀਂ, ਤਾਂ ਐ ਕਰੀ, ਆ ਚੱਕੀ ਆਪਦਾ ਜੁੱਲੀ ਬਿਸਤਰਾ ਜਾ ਪੇਕੇ ਵੱਜੀ। ਇਹ ਨਾ ਹੋਵੇ ਤੜਕੇ ਨੂੰ ਇੱਕ ਅਸੀਂ ਨਵੀਂ ਨਵੀਂ ਲੈ ਕੇ ਆਈਏ ਤੇ ਇੱਕ ਪੇਕੀ ਬੈਠੀ ਹੋਵੇ।
ਤੁਸੀਂ ਐਂ ਕਾਹਤੋਂ ਕਰਦੇ ਹੁੰਦੇ ਜੀ? ਮੇਰੀ ਗੱਲ ਸੁਣੋ, ਮੈਂ ਤਾਂ ਸਾਨੂੰ ਨਾ ਐਂ ਕਹਿੰਦੀ ਸੀ, ਇਹੋ ਜਿਹੀਆਂ ਗੱਲਾਂ ਨਾ ਪਿਆਰ ਨਾਲ ਹੁੰਦੀਆਂ ਹੁੰਦੀਆਂ ਨੇ।
ਕਰਦੇ ਹੁੰਦੇ ਆ। ਅੱਛਾ,
ਆਪਾਂ ਮੈਂ ਮੈਂ ਪੇਕੇ ਜਾ ਕੇ ਕੀ ਕਰੂੰਗੀ ਜੀ? ਮੈਂ ਤਾਂ ਸੁੱਖ ਨਾਲ ਨਿੱਕੇ ਦਾ ਵਿਆਹ ਦੇਖੂੰਗੀ, ਗਿੱਧਾ ਪਾਉਂਗੀ, ਨਾਲ ਮੈਂ ਬੋਲੀਆਂ ਵਾਲੀਆਂ ਸੋਹਣੀਆਂ ਸੁੱਖੀ ਛੜੇ ਵਿਚਾਰੇ ਦਾ ਹੁਣ ਚਾਦਰਾ ਫੇਰ ਲੈ ਮੈਂ ਤਾਂ ਵਾਲੀਆਂ ਸੋਹਣੀਆਂ ਸੋਹਣੀਆਂ ਬੋਲੀਆਂ ਜਾਣਦੀ ਨੀ ਨਿੱਕੇ ਦਾ ਵਿਆਹ ਸੀ, ਛੜੇ ਵਿਚਾਰੇ ਦਾ ਕਹਿਣਾ ਹੁੰਦਾ ਉਹਦੇ ਚੂੜੇ ਵਾਲੀ ਚੂੜੇ ਵਾਲੀ ਤੋਂ ਰੱਖ ਤੂੰ ਚੱਲ ਰਹੀ।
ਆ ਗਈ ਅਕਲ ਟਿਕਾਣੇ ਤੈਨੂੰ? ਬਾਹਲੀ ਬੇਸ਼ਰਮ ਜਨਾਨੀ ਆ, ਬਾਹਲੀ ਉਹ ਬਸ ਕਰ, ਬਸ ਕਰ। ਮੇਰੇ ਸਾਲੇ ਦੀ ਇਹੋ ਜੀ ਐ, ਮਿੰਟ ਚ ਉਧਰ, ਮਿੰਟ ਚ ਉਧਰ, ਮਿੰਟ। ਉਹ ਤੇਰੇ ਕਿੰਨੇ ਕੁ ਰੂਪ ਐ
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਦੁੱਧ ਦੀ ਘੁੱਟ ਪੀਣੀ ਹੈ ਨਾ ਤਾਂ ਅੱਜ ਮੇਰੇ ਹੱਥੋਂ ਪੀ ਲਾ, ਫਿਰ ਤਾਂ ਤੈਨੂੰ ਚੂੜੇ ਵਾਲੀ ਦੁੱਧ ਦੇ ਦੁੱਧ ਦੀ ਘੁੱਟ ਦੇ ਆਏਗੀ।
ਮੇਰੇ ਸਾਲੇ ਦੇ? ਆ ਦੀਂਦਾ ਇੱਕ ਪੈ ਗਿਆ ਨਾ ਮੁੜ ਕੇ ਉੱਠਣਾ ਨਹੀਂ।
ਪਤਾ ਹੀ ਹੈ ਹੁਣ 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 ਚੂੜੇ ਵਾਲੀ ਦੇ ਹੱਥ ਦੇ ਚਾਰ ਰੋਟੀਆਂ ਖਾਣੀਆਂ ਨੇ ਨਾ, ਹੁਣ ਤੁਹਾਨੂੰ ਮੇਰੇ ਹੱਥਾਂ ਦੀਆਂ ਰੋਟੀਆਂ ਨੀ ਸਵਾਦ ਲੱਗਦੀਆਂ, ਤਾਂ ਹੀ ਜੁੱਤੀਆਂ ਚੱਕਦਾ ਮੇਰੇ ਤੇ।
ਓ ਸ਼ਰਮ ਕਰ, ਓ ਸ਼ਰਮ ਕਰ, ਬਦ ਦਿਮਾਗ ਜਨਾਨੀ ਹੈ, ਸ਼ਰਮ ਕਰ, ਮੇਰੇ ਜਵਾਕਾਂ ਵਰਗਾ ਉਹ।
ਪਤਾ ਹੀ ਹੈ ਮੈਨੂੰ, ਜਵਾਕਾਂ ਵਰਗਾ ਗਾ, ਤਾਂ ਹੀ ਤਾਂ ਕਹਿੰਦਾ ਸੀ ਵੀ ਤੇਰੀ ਭੈਣ ਦਾ ਰਿਸ਼ਤਾ ਨਹੀਂ ਲਿਆਉਂਦੇ, ਅਸੀਂ ਤਾਂ ਹੋਰ ਲਿਆਵਾਂਗੇ ਉਹਦੇ ਹੱਥ ਦੀਆਂ।
ਫੇਰ ਕਸਾਉਣ ਦੀ ਤੇਰੀ ਭੈਣ ਚੱਕਾ ਫਿਰ ਜੁੱਤੀ।
ਚੱਕ ਲਾ ਫਿਰ, ਕਿੱਡੀ ਕੀ ਗੱਲ ਹੈਗੀ, ਮੈਂ ਬਾਪੂ ਨੂੰ ਕਹਿ ਦੂੰਗੀ।
ਮੈਂ ਕਹਿਣਾ ਕਾਹਤੋਂ ਸ਼ਗਨਾਂ ਦੇ ਦੇਣਾ, ਕਾਹਨੂੰ ਕੁੱਟਮਾਰ ਕਰਨੀ ਹੈ, ਮੈਨੂੰ ਲੱਗਦਾ ਤੂੰ ਕਰਵਾ ਕੇ ਹੀ ਹਟੇਂਗੀ।
ਹਾਂ ਚੰਗਾ ਚੱਲ, ਸੂਟ ਪੁੱਛ ਲੈ, ਸੂਟ ਪੁੱਛ ਲੈਣ ਮੈਂ ਵੀ ਕਿਹੜਾ ਪਾ ਕੇ ਜਾਊਂ ਕੱਲ ਨੂੰ।
ਇੱਕ ਸੁਣ ਮੇਰੀ ਗੱਲ ਧਿਆਨ ਨਾਲ, ਇੱਧਰ ਮੇਰੇ ਵੱਲ ਮੂੰਹ ਕਰਕੇ ਸੁਣ,
ਮਿੱਠਾ ਪਿਆਰ ਕਰ ਲਈ ਥੋੜਾ। ਆ ਮੈਨੂੰ ਐ ਦੱਸ, ਕੱਲ ਨੂੰ ਮੈਂ ਸੂਟ ਕਿਹੜਾ ਪਾ ਕੇ ਜਾਵਾਂ?
ਇੱਧਰ ਝਾਕ,
ਸੱਚ ਦੱਸ, ਮੇਰੀ ਗੱਲ, ਕਿਹੜਾ ਸੂਟ ਪਾ?
ਜਿਹੜਾ ਮਰਜ਼ੀ ਵਾਲੀ ਹੋ ਗਈ ਕੁਛ ਹੋ ਗਈ ਹੋ ਗਈ।
ਮੇਰੀ ਗੱਲ ਸੁਣ, ਉਹ ਲਿਆਉਂਗੀ ਜਿਹੜਾ ਤੂੰ ਕਹਿੰਦਾ ਸੀ ਮੈਂ ਸਰਪੰਚੀ ਜਿੱਤੀ ਜਿੱਦੇ ਮੈਂ ਉਹਦੇ ਸਰਪੰਚੀ ਦਾ ਆਪਾਂ ਬਾਅਦ ਚ ਦੇਖ ਲਾਂਗੇ।
ਚੱਲ ਹੁਣ ਠੰਡੇ ਮਤੇ ਨਾਲ ਮੇਰੀ ਗੱਲ ਸੁਣ, ਗੱਲ ਸੁਣ, ਦੇਖ ਮੈਨੂੰ ਗੁੱਸਾ ਨਾ ਚੜਾ, ਗੱਲ ਠੰਡੇ ਮਤੇ ਨਾਲ ਸੁਣ ਲੈ।
ਹਾਂ ਦੱਸ। ਹਾਂ। ਨਹੀਂ ਹਾਂ,
ਦੇਖ ਜਿੰਨੇ ਕਾਰ ਵਿਹਾਰ ਹੈ ਸਾਰਾ ਖੁਸ਼ ਹੋ ਕੇ ਕਰਕੇ ਪੂਰੀ ਖੁਸ਼ੀ ਖੁਸ਼ੀ ਨਾਲ ਸਾਰੇ ਕਾਰ ਵਿਹਾਰ ਕਰਨੇ ਆ ਤੂੰ। ਜਿੱਥੇ ਮੈਨੂੰ ਪਤਾ ਲੱਗ ਗਿਆ ਤੂੰ ਗੜਬੜ ਕਰੀ ਐ, ਤੇ ਆ ਮੇਰੀ ਜੁੱਤੀ 'ਚ ਦੇਖ ਲੈ ਕਿੰਨੇ ਨੰਬਰ ਜੁੱਤੀ ਆ, ਕਿੰਨੇ ਛੋਲੇ ਪੈਂਦੇ ਆ।
ਐ ਤਾਂ ਮੈਨੂੰ ਪਤਾ ਜੀ,
ਜਿਹੜਾ ਤੇਰੇ ਬਾਲ ਜਿਹੇ ਨਾ ਇੱਥੋਂ ਗੰਜਾ ਕਰ ਦੂੰ,
ਇੱਥੇ ਤਾਂ ਪਹਿਲੀ ਚੜ ਗਏ, ਚੜ ਗਏ ਉਹ ਤਾਂ ਸ਼ੈਂਪੂ ਇਹੋ ਜਿਹੇ ਆਉਣ ਲੱਗ ਗਏ ਹੁਣ ਤਾਂ ਜੀ,
ਝੜੇ ਨਹੀਂ ਗੰਜੀ ਕਰਕੇ ਨਾ ਉੱਥੇ ਹੀ ਪਿੰਡ ਜਾਏਂਗੀ।
ਕੈਮੀਕਲ ਵਾਲੇ ਆਉਣ ਲੱਗ ਗਏ, ਕੈਮੀਕਲ ਵਾਲੇ ਸ਼ੈਂਪੂ ਆਉਣ ਲੱਗ ਗਏ। ਤੂੰ ਮੇਰੀ ਜੁੱਤੀ ਨਾਲ ਕੀ ਝਾੜ ਦੇਂਗਾ? ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਜਿਹੜਾ ਤੂੰ ਮੈਨੂੰ ਕਹਿੰਦਾ ਸੀ ਨਾ ਸਰਪੰਚੀ ਵੇਲੇ ਆਹ ਸੂਟ ਪਾ ਲਈ, ਮੈਂ ਨਾਲੇ ਉਹ ਸੂਟ ਪਾ ਕੇ ਜਾਊਂ ਬਈ।
ਹਾਂ
ਹਾਂ, ਕਿਤੇ ਕਲੇਸ਼ ਜਾਣਾ ਕਰਕੇ ਬਈ ਜੀ।
ਸੂਟ ਜਿਹੜਾ ਮਰਜ਼ੀ ਪਾ ਲਈ, ਜਿਹੜੀਆਂ ਮੈਂ ਗੱਲਾਂ ਸਮਝਾਈਆਂ ਸਮਝ ਗਈ, ਵੜ ਗਈਆਂ ਦਿਮਾਗ 'ਚ।
ਹਾਂ, ਮੈਂ ਕਿਹਾ ਤੂੰ ਬੇਫਿਕਰ ਹੋ ਜਾ, ਤੜਕੇ ਮੈਂ ਆਪਦੀ ਦਰਾਣੀ ਨੂੰ ਨਾ ਚੂੜਾ ਪਾ ਕੇ ਪੂਰੇ ਘੈਂਟ ਸਟਾਈਲ ਨਾਲ ਲਿਆਉਂਗੀ, ਨਾਲੇ ਗੱਡੀ 'ਚ ਉਤਾਰੂੰਗੀ।
ਹੂੰ।
ਮੈਂ ਕਹਿੰਦੀ ਪਰ ਮੈਂ ਵੀ ਤੇਰੇ ਨਾਲ ਦਾ ਵਾਗ ਲਿਆ ਹੋਇਆ ਉੱਤੇ, ਮੈਂ ਆਪ ਕਰ ਨੂੰ ਤੇਰੀ ਗੱਲ।
ਤੇ ਤੂੰ ਰੋਜ਼ ਹੀ ਇੰਨੀ ਖੁਸ਼ੀ ਮਨਾਵੇਂ, ਘਰ 'ਚ ਵਧੀਆ ਨਾ ਰਹੇ ਮਾਂ। ਉੱਥੇ ਬਾਪੂ ਦਾ ਕੀ ਗੱਲ ਕਰਦਾ ਸੀਗਾ, ਤੂੰ ਵਿੱਚ ਮੇਰੀ ਭੈਣ, ਵਿੱਚ ਮੇਰੇ ਪੇਕੇ, ਉਹਨੂੰ ਲਿਆ ਉਹਨੂੰ ਲਿਆ ਤੂੰ।
ਆਏ ਤਾਂ ਜੀ ਕਦੋਂ ਕੋਈ ਉਹ ਤਾਂ ਥੋੜਾ ਜਿਹਾ ਫਿਰ ਸਾਨੂੰ ਪਤਾ ਜੀ ਅਮ ਬੁੜੀਆਂ ਨਾ।
ਇਹ ਦੇਖ, ਇਹ ਸੰਜੋਗਾਂ ਦੀ ਗੱਲ ਹੁੰਦੀ ਹੈ, ਠੀਕ ਹੈ ਨਾ, ਜਿੱਥੇ ਸੰਜੋਗ ਜੁੜ ਗਏ ਉੱਥੇ ਹੀ ਹੋਣਾ ਹੁੰਦਾ। ਕੋਈ ਨਹੀਂ, ਤੇਰੀ ਭੈਣ ਨੂੰ ਕੀ ਆ, ਉਹ ਮੇਰਾ ਹੈਗਾ ਸਰਪੰਚ ਇੱਥੋਂ ਵਾਲਾ, ਆਹ ਆਪਣਾ ਕਿਹੜਾ ਪਿੰਡ ਆ ਨਾ ਬੁਰਜ ਵਾਲਾ।
ਚੱਲ ਮੇਰੀ ਗੱਲ ਸੁਣ। ਹਾਂ, ਕੋੜੇ ਵਾਲਾ ਕਹਿਣਾ ਤੂੰ, ਕੋੜੇ ਵਾਲਾ ਦਾ ਤਾਂ ਮੈਨੂੰ ਪਤਾ, ਤੂੰ ਤਾਂ ਪਹਿਲਾਂ ਮੂਹਰੇ ਚੱਕੜਾ ਕਰ ਕੋੜੇ ਵਾਲਾ ਤਾਂ।
ਹਾਂ ਹਾਂ ਹਾਂ, ਗੱਲ ਗੱਲ ਤਾਂ ਸੁਣ, ਗੱਲ ਤਾਂ ਪੂਰੀ ਸੁਣ ਲਾ ਬਦਮਾਕੇ। ਕੋਰੜੇ ਵਾਲਾ ਸਰਪੰਚ ਨਾ ਉਹਦਾ ਭਾਣਜਾ, ਉਹਨੂੰ ਚਾਲੀ ਕਿੱਲੇ ਜ਼ਮੀਨ ਦੇ ਆਉਂਦੇ ਆ,
ਹਾਂ, ਫਿਰ
ਨਾਲੇ ਕੋਈ ਲੈਣ ਦੇਣ ਨਹੀਂ, ਮੇਰੀ ਜ਼ਿੰਮੇਵਾਰੀ ਹੈ।
ਐਡਾ ਮੂੰਹ ਕੱਢ ਲੈਣਗੇ ਉਹ ਐਡਾ। ਹਾਂ,
ਤੂੰ ਮੂੰਹ ਤੋਂ ਕੀ ਲੈਣਾ, ਮੈਨੂੰ ਪਤਾ ਤੁਸੀਂ ਨਹੀਂ ਦੇ ਸਕਦੇ, ਕੋਈ ਗੱਲ ਨਹੀਂ, ਮੇਰੀ ਜ਼ਿੰਮੇਵਾਰੀ ਹੈ। ਉਹਨਾਂ ਨੂੰ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਚਾਹੀਦੀ ਹੈ ਪੈਸਿਆਂ ਦੀ।
ਅਸੀਂ ਤਾਂ ਨਾ ਇੱਕ ਆਹ ਚਾਂਦੀ ਦਾ ਛੱਲਾ ਵੀ ਨਹੀਂ ਪਾ ਸਕਦੇ ਹੈਗੇ। ਹਾਂ ਨਾਲੇ
ਔਰ ਮੇਰੀ ਮਾਂ ਮੈਂ ਆਪੇ ਪਾ ਦੂੰ, ਮੇਰੀ ਗੱਲ ਤਾਂ ਸੁਣ ਲਿਆ ਕਰ।
ਹਾਂ ਦੱਸ।
ਤੇ ਤੂੰ ਨਾ ਉੱਥੇ ਕਰਵਾ ਦੂੰ ਤੇ ਮੁੜ ਕੇ ਉਹਦੀ ਗੱਲ ਨਾ ਛੇੜ, ਚੁੱਪਚਾਪ ਪੈ ਜਾ।
ਠੀਕ ਆ, ਚੱਲ ਮੇਰੀ ਗੱਲ ਸੁਣ, ਆਣਾ ਥੋੜਾ ਜਿਹਾ ਹਾਂ
ਹੁਣ ਤੜਕੇ ਸਮਾਨ ਲੈਣ ਜਾਣਾ ਨਾ, ਸੱਚ ਹੱਥ ਨੇ ਸਮਾਨ ਲੈਣ ਜਾਣਾ ਕਿ ਕਿਰਾ ਉਦੋਂ ਪਹਿਲਾਂ।
ਮੈਂ ਆ ਸਮਾਨ ਤੂੰ ਕਿੱਥੇ ਕਹਿਣਾਗਾ, ਸਮਾਨ ਤਾਂ ਮੈਂ ਤੁਰੀ ਜਾਂਦੀ ਲੈ ਲੂੰਗੀ, ਦੇਖੀ ਜਾਊ।
ਹਾਂ ਚੱਲ, ਹਾਂ ਤੋਲਾ
ਕੋਈ ਨਹੀਂ, ਮੇਰੀ ਗੱਲ ਸੁਣ, ਮੈਂ ਦੋ ਕੁ ਭਾਂਡੇ ਧੋ ਲਾਂ ਨਾਲੇ ਤੇ ਨਾ ਕੱਲ ਨੂੰ ਫਿਰ ਮੇਰੇ ਤੇ ਨਾ ਸੁਨੇਹਾ ਉੱਠ ਕੇ ਮੰਨ ਜਿਹੜੀ ਜਾਣੇ, ਉਹ ਤਾਂ ਤਿਆਰ ਹੋ ਗਈ ਨਾ ਜਦੋਂ ਘੇਰਾ ਨਵਾਂ ਸੂਟ ਪਾ ਲਿਆ ਹਨਾ, ਫਿਰ ਉਹ ਕੇ ਤਲਾਹ ਨਹੀਂ ਜਾਣਾ, ਮੈਂ ਤਾਂ ਭੱਜ ਕੇ ਜਾਣ ਦਾ ਛੇਤੀ ਛੇਤੀ।
ਜਾ ਜਾ ਜਾ।
ਹੋਰ ਮੈਨੂੰ ਤਾਂ ਬੜਾ ਹੀ ਚਾਅ ਚੜ ਗਿਆ।
ਮੇਰੇ ਸਾਲੇ ਦੀ ਕਹੇ ਜੀ ਮਿੰਟ ਮਿੰਟ ਤੇ ਰੂਪ ਬਦਲਦੀ ਆ ਸੌਰੀ, ਇਹ ਹੈ ਕਿ ਇਹ ਜੀ ਯਾਰ, ਮੈਨੂੰ ਤਾਂ ਇਹਦਾ ਐ ਨਹੀਂ ਸਮਝ ਆਉਂਦੀ।
ਲੈ ਕੁੜੇ ਮੇਰਾ ਤਾਂ ਦੇ ਫਿਰ ਸੋਹਣੀ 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 ਆਊਗੀ।
ਮਿੰਟ ਚ ਪਾ ਤੋਲਾ, ਮਿੰਟ ਚ ਮਾਸਾ, ਮਿੰਟ ਚ ਤੋਲਾ, ਮਿੰਟ ਚ ਮਾਸਾ, ਮਿੰਟ ਚ ਉਹ ਬਦਲ ਦਿੰਦੀ ਆ ਸੀਨ। ਇਹ ਕਮਾਲ ਆ ਯਾਰ ਜਨਾਨੀ ਦਾ ਇਹਦਾ।
ਹਾਂ, ਕੰਮ ਤਾਂ ਕੀ ਸੀ ਰਸੋਈ ਦੇ ਵਿੱਚ, ਕੋਈ ਕੰਮ ਨਹੀਂ, ਸਾਰਾ ਮੇਰਾ ਕੰਮ ਨਿਬੜਿਆ ਪਿਆ। ਹੁਣ ਮੈਂ ਇਹ ਸੋਚਦੀ ਸੀ ਵੀ ਜੀਤੇ ਮਾਰਿਆ ਤੇਰੇ ਮੂਹਰੇ ਕਵਲ, ਪਤਾ ਮੈਂ ਕਿਉਂ ਮਾਰਦੀ ਏ? ਵੀ ਤੈਨੂੰ ਥੋੜੀ ਜਿਹੀ ਟੈਲੀ ਕਰ ਪਾਵਾਂ ਹੈ, ਵੀ ਤੈਨੂੰ ਮੈਂ ਆਪਦੀਆਂ ਜਾਲ ਚ ਫਸਾ ਸਕਾਂ। ਜੀਤੇ ਵਿਚਾਰੇ ਨੂੰ ਕੀ ਪਤਾ ਵੀ ਅਮਨ ਐਵੇਂ ਥੋੜੀ ਕਵਲ ਮਾਰਦੀ ਆ ਹੈ। ਲੈ, ਤੁਸੀਂ ਸੋਚੀ ਜਾਂਦੇ ਹੋਵੋਗੇ ਵੀ ਚੂੜੇ ਵਾਲੀ ਵਿਆਹ ਕੇ ਲਿਆਵਾਂਗੇ, ਹੁਣ ਉਹਦੇ ਹੱਥ ਦੀਆਂ ਰੋਟੀਆਂ ਖਾਵਾਂਗੇ। ਲੈ ਆਓ, ਕੋਈ ਚੱਕਰ ਨਹੀਂ, ਦੁੱਖ ਤਾਂ ਮੈਨੂੰ ਵੀ ਕੋਈ ਨਹੀਂ ਹੈਗਾ ਗਾ। ਜੇ ਤੁਸੀਂ ਮੇਰੀ ਭੈਣ ਦਾ ਰਿਸ਼ਤਾ ਨਹੀਂ ਲਿਆਂਦਾ ਨਾ, ਤੁਹਾਨੂੰ ਮੈਂ ਦੱਸੂ ਚਾਲੀ ਮਣ ਕਿਵੇਂ ਝਾੜੀ ਦੇ ਹੁੰਦੇ ਨੇ। ਤੇ ਨਾਲੇ ਹਾਂ, ਚੰਗੀ ਸੋਨੂੰ ਕੁੰਡੇ ਦੇ ਵਿੱਚ ਪਾ ਕੇ ਨੂਣ ਮਿਰਚ ਜੇ ਨਾ ਚੰਗੀ ਚਟਨੀ ਬਣਾਈ ਨਾ, ਤਾਂ ਮੇਰਾ ਨਾਂ ਵੀ ਅਮਨ ਨਹੀਂ ਹੈਗਾ। ਨਾਲੇ ਮੈਂ ਦੇਖੂੰਗੀ ਵੀ ਉਹ ਕਿਹੜੇ ਹਿਸਾਬ ਨਾਲ ਬਸਦੀ ਆ। ਤੇ ਉਜਾੜਨਾ ਤਾਂ ਮੇਰੇ ਸਿਰ ਦੀ ਗੱਲ ਹੈ ਨਾ, ਟੈਨਸ਼ਨ ਨਾ ਲਵੇ। ਨਿੱਕੇ ਨੂੰ ਤਾਂ ਮੈਂ ਉਹਦੇ ਜਾਲ ਚ ਫਸਾਈ ਰੱਖਿਆ, ਕੇਰਾਂ ਉਹਨੂੰ ਕੱਢ ਦੂੰਗੀ ਉਜਾੜ ਕੇ, ਉਦੋਂ ਬਾਅਦ ਤਾਂ ਸਾਡੀ ਨਿੱਕੀ ਹੋਈ ਇੱਥੇ ਆਊਗੀ। ਕੋਈ ਨਹੀਂ ਜੀਤਿਆ, ਬੇਫਿਕਰ ਹੋ ਜਾ, ਮੈਂ ਹੈਗੀ ਆ। ਤੜਕੇ ਚੱਲਾਂਗੇ। ਤਾਂ ਭਾਂਡੇ ਤਾਂ ਧੋਤੇ ਗਏ। ਲੈ ਵੀ ਬਾਜਾ ਮਾਰੀ ਜਾਂਦਾ ਗਾ, ਮੈਂ ਜਾਵਾਂ। ਆ ਗਈ ਜੀ, ਆ ਗਈ, ਧੋਲੇ ਭਾਂਡੇ ਆ ਗਈ।
ਬੇ ਭਾਈ ਗੁਰਤੇਜ, ਬੇ ਆ ਜਾਓ ਹੁਣ ਭਾਈ, ਦਸ ਵੱਜ ਗਏ, ਕੀ ਸਲਾਹਾਂ ਕਰੀ ਜਾਂਦੇ ਹੋ?
ਹਾਂ ਭਾਨੋ। ਓਏ ਆ ਜਾਓ, ਉਹ ਕੀ ਕਰੀ ਜਾਂਦੇ ਹੋ ਤੁਸੀਂ ਅੰਦਰ ਛੋੜੋ
ਉਹ ਆ ਗਏ ਬਾਪੂ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਹੈ? ਸੋਨੂੰ ਰਾਤ ਕਹਿੰਦੇ ਸੱਤ ਵਜੇ ਨੂੰ ਤਿਆਰ ਰਹੋ,
ਉਹ ਬਾਪੂ, ਸਾਰਾ ਕੁਝ ਰੈਡੀ। ਓਏ ਆ ਜਾ ਹੁਣ, ਤੂੰ ਕੀ ਕਰੀ ਜਾਂਦੀ ਆਂ ਅੰਦਰ? ਬਾਹਰ ਹੀ ਨਿਕਲੀਦਾ।
ਟਾਈਮ ਬਹੁਤ ਹੋ ਗਿਆ ਭਾਈ, ਆ ਜਾਓ।
ਆ ਦੇਖੋ ਜੀ, ਮੇਰਾ ਕੋਟ ਸੋਹਣਾ ਲੱਗਦਾ ਗਾ, ਮੈਂ ਲੱਗਦੀ ਹਾਂ ਵਕੀਲਣੀ।
ਵਕੀਲਣੀ ਮੂੰਹ ਦੇਖਿਆ ਵਕੀਲਾਂ ਗੱਲ ਕਰਤੀ। ਬ- ਹਾਂ,
ਚਲ ਆ ਜਾਓ, ਆ ਜਾਓ।
ਉਹ ਕਿਉਂ ਜੀ ਜਾਂਦੇ ਹੋ ਭਾਈ ਤੁਸੀਂ?
ਫਿਰ ਬੰਦਾ ਨਿਗਾਹ ਕਰਨੇ ਪੈਂਦੇ, ਨਿਗਾਹ ਘਟਾਉਣੀ ਪੈਂਦੀ ਹੈ, ਫੇਰ ਬਣਦੇ ਵਕੀਲ।
ਆ ਜਾਓ ਹੁਣ। ਜੇ ਹੁਣ ਮਾਰ ਯਾਰ ਛੋਰ ਨੂੰ ਹਾਕਾ,
ਆਏਗਾ ਤਾਂ
ਉਹ ਬਾਪੂ,
ਵਕੀਲਣੀ। ਉਹ ਭਾਬੀ, ਉਹ ਤਾਂ ਮੈਂ ਧਰ ਲਿਆ ਸਮਾਨ ਜਾਂ ਗੱਡੀ 'ਚ ਸਾਰਾ ਜਿਹੜਾ ਤੂੰ ਫੜਾ।
ਕਰਦਾ ਹੁੰਨਾਗਾ। ਲੈ ਤਾਂ ਭਾਈ, ਤੂੰ ਤਾਂ ਕਿੱਡਾ ਸੋਹਣਾ ਲੱਗਦਾ। ਮੈਂ ਮੈਂ ਮੇਰੇ ਕੋਟ ਨਾਲ ਦੀ ਕਾਲੀ ਵਿੱਚ
ਬਸ ਕਰ, ਬਸ ਕਰ, ਬਸ ਕਰ, ਹਟ ਜਾ ਪਰੇ।
ਆਦਾ ਸਮਾਨ ਸਮੂਨ ਦੇਖ ਕੇ ਧਰ ਲਿਓ ਹੁਣ।
ਬੇ ਭਾਈ ਤੇਜੇ, ਆ ਜਾ ਹੁਣ, ਗੱਲਾਂ ਹੀ ਮਾਰੀ ਜਾਂਦੇ।
ਚਲੋ ਯਾਰ, ਟਾਈਮ ਬਹੁਤ ਹੋ ਗਿਆ।
ਆ ਜਾਓ, ਆ ਜਾਓ।
ਓਏ ਆ ਜਾ ਭਾਈ, ਆ ਜਾਓ ਕਰਾਂ।
ਗਾਹਾਂ ਵਾਲੇ ਮੈਨੂੰ ਛਿੱਤਰੀ ਲੈਣਗੇ।
ਮੈਚਿੰਗ ਤਾਂ ਹੋ ਗਈ, ਉੱਥੇ ਵੀ ਵੱਧ ਘੱਟ ਹਰਕਤ ਨਾ ਕਰਦੀ, ਤੈਨੂੰ ਮੈਂ ਦੱਸਾਂ।
ਨਹੀਂ ਕਿਹਾ ਜੀ, ਅਬ ਸਾਨੂੰ ਐ ਐ ਫੜ ਕੇ ਤੁਰੇ ਨਹੀਂ ਸੋਹਣੇ ਲੱਗਦੇ।
ਛੱਡ ਪਰੇ ਯਾਰ, ਚੱਲ।
ਮੈਂ ਵਕੀਲਣੀ ਆ।
ਮੈਥੋਂ ਚਪੇੜੇ ਨਾ ਖਰੀ, ਚੱਲ।
ਐਂ ਕਿ ਤੂੰ ਆਏਗਾ, ਮੇਰਾ ਜੂੜਾ ਖਰਾਬ ਹੋ ਜੂ ਨਾਲੇ। ਆ ਜਾਓ, ਆ ਜਾਓ, ਆ ਜਾਓ। ਲੈ ਬਾਬਾ ਬਲਵੀਰ ਉਹਨੇ ਬਾਹਰ ਖੋਲਤਾ। ਖੜ ਜਾ ਇੱਥੇ, ਖੜ ਜਾ ਚੰਗਾ, ਮੈਂ ਪਾਣੀ ਲੈ ਕੇ ਆਉਣੀ ਆ। ਪਤਾ ਨਹੀਂ ਸਮਾਨ ਤਿਆਰ ਕੀਤਾ ਹੋਣਾ ਕਿ ਨਾ। ਦੇਖੀ, ਨਾਲੇ ਪਤਾ ਸੀ ਵੀ ਐਡੀ ਦੂਰ ਗਏ ਹੋਏ ਨੇ। ਓਹੋ, ਮੈਨੂੰ ਤਾਂ ਚਾਅ ਹੀ ਇੰਨਾ ਗਾ। ਫਟਾਫਟ ਲੈ ਕੋਈ ਲਾ। ਹੁਣ ਮੈਂ ਪਿੱਪਲ ਦੇ ਪੱਤੇ ਕਿੱਥੋਂ ਲਿਆਉਂ? ਤਾਂ ਹਕਾ ਜਿਹਾ ਰੱਖਤਾ ਸੀ ਮੈਂ।
ਨਹੀਂ, ਠੀਕ ਹੈ ਪੁੱਤ।
ਚੱਲ ਦੇਖੀ ਜੋ।
ਹਾਂ ਹਾਂ ਬਾਈ,
ਅੱਛਾ,
ਹੋਰ ਲੈ
ਹਾਂ ਹਾਂ ਬਾਈ, ਜਮਾ
ਕਿਉਂ ਤੇਜੇ ਬਾਈ, ਕਿਵੇਂ ਐ?
ਲੈ ਲੈ
ਠੀਕ ਆ ਭਾਈ, ਵਧੀਆ।
ਠੀਕ ਆ, ਵਧੀਆ।
ਸੱਚ ਲੈ, ਮਿੱਠਾ ਤਾਂ ਕੋਈ ਹੈ ਨਹੀਂ ਸੀ, ਕਿਹੜਾ ਕੋਈ ਪਤਾ ਸੀ। ਆ ਜਾ ਇੱਥੇ, ਆ ਜਾ ਇੱਥੇ, ਤਾਂ ਚੜ ਜਾ, ਚੜ ਜਾ।
ਚੱਲ ਸਨੀ, ਚੱਲ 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 ਚੱਲ।
ਲੈ ਕੁੜੇ ਮੈਂ ਪਾਣੀ, ਓਹੋ ਸਾਡੇ ਤਾਂ ਨਿੱਕੇ ਤਾਂ ਪਾਣੀ ਵਾਰ ਬੰਨੇ ਦੀ ਭਾਬੀ ਨੀ ਦਿਓਰ ਤੇਰਾ।
ਨੀ ਭਾਬੀ ਨੀ ਕਹਿੰਦੇ ਹੁੰਦੇ, ਮਾਂ ਕਹਿੰਦੇ ਹੁੰਦੇ
ਭਾਈ ਮਾਂ ਕਹਿੰਦੇ ਹੁੰਦੇ ਆ।
ਬੱਤ ਕੇ
ਆ।
ਮੇਰੀ ਗੱਲ ਸੁਣੋ ਜੀ, ਨਾਲੇ ਮਾਂ ਤਾਂ ਹੈ ਨਹੀਂ ਹੁਣ, ਫਿਰ ਭਾਬੀ ਮਾਮਾ ਵਰਗੀ ਹੁੰਦੀ ਆ।
ਪਰ ਮਾਂ ਕਹਿਣਾ ਭਾਈ।
ਐ ਨਾ ਕਰਿਆ ਕਰੋ, ਮੈਨੂੰ ਸੱਤ ਵਾਰ ਕਰ ਲੈਣ, ਭੁਲਾਇਆ ਨਾ ਕਰੋ।
ਗੱਲ ਸੁਣ, ਮੈਥੋਂ ਛਿੱਤਰ ਤੂੰ ਇੱਥੇ ਸਗਨਾਂ ਤੇ ਨਾ ਕੁੱਟ ਖਾਲੀ, ਜਿਹੜੀ ਗੱਲ ਆ ਉਹ ਕਰ।
ਖੜ ਜਾ। ਪਾਣੀ ਵਾਰ ਬੰਨੇ ਦੀਏ ਭਾਬੀਏ ਨੀ ਦਿਓਰ ਦਰਾਣੀ ਬਾਹਰ ਖੜੇ। ਹਾਂ, ਹੁਣ ਤੁਸੀਂ ਅੰਦਰ ਆ ਜਾਓ ਭਾਈ। ਹਾਂ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ।
ਚੱਲ।
ਬਾਪੂ, ਆਪਣੇ ਨਾ ਮਿੱਠਾ ਹੈ ਨਹੀਂ ਸੀਗਾ ਤੇ ਡੱਬਾ ਲੈ ਆਉਂਦੇ ਫਿਰ ਤੁਸੀਂ।
ਉਹ ਬਾਪੂ ਮੈਂ ਕਹਿੰਦਾ ਸੀਗਾ, ਮੈਂ ਕਿਹਾ ਇਹ ਤਾਂ ਹੁਣ ਨਿਬੜ ਗਿਆ, ਅੰਦਰ ਗਏ ਤੇ ਉਹ ਮਠਾਈ ਮਠੂਈ ਦਾ ਕਿਵੇਂ ਕੀਤਾ?
ਹਾਂ ਪੁੱਤ। ਹੂੰ।
ਲਿਆਂਦਾ ਕੁਛ ਤੂੰ ਕਿਹਾ ਕਿਸੇ ਨੂੰ?
ਬਠ ਉਹ ਲੀਲੇ ਨੂੰ ਕਿਹਾ ਵਾ ਹਲਵਾਈ ਨੂੰ, ਉਹ ਤੋਂ ਫੜ ਲੈ ਚਾਰ ਡੱਬੇ।
ਹਾਂ,
ਐ ਕਰੀ,
ਕਾਹਦੇ ਕਾਹਦੇ ਲਿਆਉਣੇ ਆ?
ਡੱਬਾ ਇੱਕ ਲਈ ਜਾਮਣਾ ਦਾ, ਇੱਕ ਬ- ਅਹ ਗੁਲਾਬ ਜਾਮਣਾ ਦਾ, ਇੱਕ ਬਰਫੀ ਦਾ, ਇੱਕ ਰਸਗੁੱਲਾ ਤੇ ਇੱਕ ਗਾਜਰ ਪਾਕ ਦਾ।
ਗੁਲਾਬ ਜਾਮਣਾ ਦਾ? ਹਾਂ, ਉਹ ਤਾਂ ਮੈਂ ਲੈ ਆਊਂ। ਮੈਂ ਕਿਹਾ ਹੱਥ ਨੇ ਯਾਰ ਮਿੱਤਰ ਆਉਣਗੇ, ਪੂਰਾ ਕਰਾਰਾ ਵੀ ਲੈ ਆਉਂਦੇ, ਪੈਗ ਸ਼ੈਗ ਵੀ ਲਾਉਣਗੇ ਪਾਰਟੀ।
ਫਿਰ ਉਹ
ਹੁਣ ਸਨੀ ਦੇ ਵੀ ਯਾਰ ਮਿੱਤਰ ਹੋਣਗੇ, ਇੱਕ ਦੋ ਯਾਰ ਮਿੱਤਰ ਮੇਰੇ ਆ।
ਫਿਰ ਡੱਬਾ ਉਹ ਚੱਕ ਲਈ, ਸਰਜੂ ਡੱਬੇ ਨਾਲ
ਡੱਬਾ, ਹਾਂ ਡੱਬਾ ਉਹਦਾ ਬਹੁਤ, ਡੱਬਾ ਤਾਂ ਲੱਗ ਜੂ।
ਲੱਗ ਜੂ ਡੱਬਾ ਮੌਜ ਨਾਲ।
ਹਮ, ਬੰਦੇ ਵਾਹਵਾ ਹੋ ਜਾਣਗੇ ਹੁਣ ਤੇਰੇ ਵੀ ਮਿੱਤਰ ਵੈਲੀ ਹੋਣਗੇ।
ਫਿਰ ਇੱਕ ਡੱਬਾ ਉਹਦਾ ਚੱਕ ਲਈ, ਇੰਗਲਿਸ਼ ਦਾ ਡੱਬਾ ਲਈ, ਦੇਸੀ ਨਾ ਲਈ।
ਠੀਕ ਹੈ, ਉਹ ਤਾਂ ਮੈਂ ਲੈ ਆਉਂਗਾ।
ਹਾਂ,
ਤੇ ਉਹਦਾ ਕਿਵੇਂ ਕਰਾਂਗੇ?
ਇਹਦਾ
ਮ- ਮਠਿਆਈ ਵੀ ਆ ਜੀ, ਉਹਦਾ ਡੱਬਾ ਲੈ ਆਊਂ ਤੇ ਇਹਦਾ ਦੂਜਾ ਖਾਣ ਪੀਣ ਵਾਲੇ ਦਾ ਨਵਾਲਾ ਚਿਕਨ ਲਿਆਵਾਂ ਕਿ ਮਟਨ ਲਿਆਵਾਂ?
ਹੂੰ ਉਹ ਜਿਹੜਾ ਤੈਨੂੰ ਚੰਗਾ ਲੱਗਾ ਉਹ ਲਈ।
ਕਿੰਨਾ ਲਿਆਵਾਂ?
ਦੇਖ ਲੈ ਹੁਣ ਵੀ ਹੋ ਜਾਣਗੇ ਪੰਦਰਾਂ ਕੁ ਬੰਦੇ ਤਾਂ
ਚਾਰ ਪੰਜ ਕਿਲੋ ਬਹੁਤ ਆ, ਬਣਵਾ ਕੇ ਹੀ ਲੈ ਆਊਂ।
ਵਾਧੂ ਆ, ਪੰਜ ਕਿੱਲੋ ਮੁੱਕਦਾ ਬਣਵਾਈ ਲਈ ਉਹ ਤੋਂ।
ਚੱਲ ਠੀਕ ਹੈ, ਐਂ ਕਰ ਫਿਰ ਤੂੰ ਤੂੰ ਦੇਖ, ਮੋਟਰਸਾਈਕਲ ਤਾਂ ਮੈਂ ਲੈ ਜਾਣਾ, ਇਹਨੇ ਤਾਂ ਨਹੀਂ ਕੋਈ ਗੱਲ ਵੱਧ ਘੱਟ ਬੋਲੀ ਇਹ
ਹਾਂ, ਤੂੰ ਐਂ ਕਰ ਮੋਟਰਸਾਈਕਲ ਲੈ ਜਾ। ਹਾਂ, ਨਾ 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 ਨਾ, ਇਹ ਤਾਂ ਐਂ ਕਿਵੇਂ ਬੋਲੂਗਾ।
ਤਾਂ। ਰਾਤ ਮੈਂ ਪੂਰੀ ਜੱਜ ਕੇ ਕਲਾਸ ਲਾਈ ਐ ਤੇ ਮੈਂ ਕਿਹਾ ਜੇ ਮਾੜਾ ਮੋਟਾ ਬੋਲੀ ਹੈ ਨਾ, ਇੱਕ ਆਊਗੀ ਤੇ ਤੂੰ ਪੇਕੀ ਜਾਏਂਗੀ।
ਹੂੰ ਤਾਂ ਹੀ ਤਾਂ ਬੋਲੀ ਨਹੀਂ, ਤਾਂ ਹੀ ਤਾਂ ਬੋਲੀ ਨਹੀਂ ਫਿਰ, ਤਾਂ ਹੀ ਤਾਂ ਸਾਰੇ ਕਾਰ ਵਿਹਾਰ ਕਰੀ ਜਾਂਦੀ ਹੈ।
ਹਾਂ, ਤੂੰ ਐਂ ਕਰ ਬਾ- ਬਾਪੂ, ਤੂੰ ਆਹ ਦੇਖ ਇੱਥੇ ਮਾੜਾ ਮੋਟਾ, ਇਹਦਾ ਪਤਾ ਹੀ ਨਹੀਂ ਯਾਰ ਮੈਨੂੰ। ਤਿੰਨ ਸੌ ਪੈਂਹਠ ਚ ਲਿੱਤਰ ਮਾਰ ਦੇ, ਇਹ ਬੰਦੇ ਨੂੰ ਮਾਰ ਦੇ, ਮੈਨੂੰ ਨਹੀਂ ਇਹਦੇ ਤੇ ਯਕੀਨ। ਤੂੰ ਮਾੜਾ ਜਿਹਾ ਜਾ ਕੇ ਦੇਖ ਤੇ ਮੈਂ ਸਾਰਾ ਪ੍ਰਬੰਧ ਕਰਦਾ ਜਾ ਕੇ।
ਚੱਲ ਤੂੰ ਜਾ ਸ਼ੇਰ ਬਣ ਕੇ ਲਿਆ।
ਹਾਂ, ਮੈਂ ਜਾਨਾ।
ਹਾਂ, ਤੇ ਮੈਂ ਜਾਨਾ ਅੰਦਰ।
ਚੰਗਾ ਬਾਪੂ, ਨਿਗਾਹ ਰੱਖੀ।
ਕੋਈ ਨਾ ਕੋਈ ਨਾ।
ਲੈ, ਦੁੱਧ ਤੱਤਾ ਕਰਿਆ ਪਿਆ ਪਾ।
ਉਹ ਰਮਣ, ਉਹ ਰਮਣ, ਕੀ ਕਰੀ ਜਾਨੀ ਆ?
ਹਾਂਜੀ ਹਾਂਜੀ
ਉਹ ਤਾਂ ਦਿੰਦੀ ਚਾਹ ਪਾਣੀ।
ਹਾਂਜੀ, ਲਓ ਜੀ, ਦੁੱਧ ਤੱਤਾ ਕਰਤਾ ਮੈਂ ਤੁਹਾਨੂੰ ਤੇ ਤੁਸੀਂ ਪੀ ਲੈਂਦੇ।
ਹਾਂ,
ਹਾਂ, ਦੱਸੋ ਤੁਸੀਂ ਕਿਵੇਂ ਮੈਨੂੰ ਬਾਜੀ ਮਾਰੀ ਜਾਂਦੇ ਸੀ?
ਮਿੱਠਾ ਹੀ ਵਾਲਾ ਪਾਇਆ ਪਿਆ ਯਾਰ।
ਕਿੱਥੋਂ ਮਿੱਠਾ ਜੀ? ਅਹ ਫਿਰ ਤੁਸੀਂ ਮੇਰੇ ਨਾਲ ਮਿੱਠਾ ਕਿਵੇਂ ਬੋਲਣ ਲੱਗੋਗੇ?
ਅੱਛਾ
ਨਾਲੇ ਇੰਨਾ ਵਧੀਆ ਸਾਡੇ ਨਾਲ ਮੇਰੇ ਮੇਲ ਮਿਲਾਪ ਕਿਵੇਂ ਹੋਊ ਆਪਣਾ? ਵਧੀਆ ਦੁੱਧ ਪੀਆ ਕਰੋ ਤੁਸੀਂ, ਵਧੀਆ ਰਹੋਗੇ।
ਅੱਛਾ,
ਖੈਰ, ਹਾਂ ਹਾਂ, ਦੱਸੋ ਤੁਸੀਂ ਮੈਨੂੰ ਕੀ ਕਹਿੰਦੇ? ਸੱਚ ਕੰਮ ਤਾਂ ਮੇਰਾ ਨਿਬੜ ਗਿਆ।
ਗੱਲ ਤਾਂ ਦੁੱਧ ਤਾਂ ਮੈਂ ਫੇਰ ਹੀ ਪੀਊਂ।
ਹਾਂ
ਹੁਣ ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਇਹਨੂੰ ਮਾੜਾ ਜਿਹਾ ਖੋਲ ਨੀ ਖੋਪੜ ਨੂੰ।
ਹਾਂ, ਖੁੱਲਾ ਹੀ ਹੈ ਜੀ ਦਰਵਾਜ਼ਾ ਖੁੱਲਾ।
ਦੇਖ, ਉਹ ਕੁੜੀ ਵੀ ਮੈਨੂੰ ਉਹ ਲੱਗਦੀ ਹੈ ਨਰਮ, ਨਵੀਂ ਵਿਆਹੀ ਆਈ ਹੈ, ਹਲੇ ਉਹਨੂੰ ਘਰ ਦਾ ਭੇਤ ਨਹੀਂ, ਤੇ ਉਹਨੂੰ ਇੱਕ ਤਾਂ ਜ਼ਿਆਦਾ ਕੰਮ ਨਾ ਲਾਈ, ਕੋਈ ਕੰਮ ਨਾ ਲਾਈ।
ਹਾਂਜੀ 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 ਹਾਂਜੀ।
ਜਿਹੜਾ ਤੁਹਾਡਾ ਬੁੜੀਆਂ ਦਾ ਵਿਹਾਰ ਵਿਹੂਰ ਹੁੰਦਾ, ਉਹਦਾ ਕਾ- ਚੂੜਾ ਚੜਾ ਜਿਹਾ ਲਹਾ ਕੇ ਕੀ ਕਰਦੇ ਹੁੰਦੇ ਹੋ, ਤੇ ਸਮਝ ਗਈ ਗੱਲ ਮੇਰੀ?
ਹਾਂ, ਮੇਰੀ ਗੱਲ ਸੁਣ, ਤੁਹਾਡੀ ਗੱਲ ਤਾਂ ਮੈਂ ਸਮਝ ਗਈ, ਫਿਰ ਐ ਨਾ ਕਿ ਮੇਰੀ ਗੱਲ ਵਿਚਾਲੋ ਕੱਟਦੀ।
ਹਾਂ ਹੂੰ ਹੂੰ
ਹਜੇ ਤੱਕ ਚੂੜਾ ਨੂੰ ਪਾਈ ਰੱਖਾਂ ਦੋ, ਨਾਲੇ ਮੈਂ ਮੇਰੀ ਦਰਾਣੀ ਤੋਂ ਕੰਮ ਥੋੜੀ ਕਰਾਉਂਗੀ ਹੁਣ।
ਹੂੰ।
ਮਸਾਂ ਮਸਾਂ ਤਾਂ ਮੇਰੀ ਦਰਾਣੀ ਕੰਮ ਤਾਂ ਮੈਂ ਬਥੇਰਾ ਕਰ ਲੂੰ, ਸਾਰੀ ਉਮਰ ਉਸੇ ਨੇ ਕਰਨਾ, ਤੇ ਚੂੜਾ ਪਾ ਕੇ ਉਹਨੂੰ ਸ਼ੌਂਕ ਪੂਰੇ ਕਰ ਲੈਂਦੋ।
ਹਾਂ,
ਤੁਹਾਨੂੰ ਪਤਾ ਜ਼ਿੰਦਗੀ 'ਚ ਇੱਕ ਵਾਰੀ ਵਿਆਹ ਹੁੰਦਾ, ਬੜਾ ਬਾਲ ਬਿੰਦੇ ਹੁੰਦਾਗਾ। ਕੋਈ ਨਹੀਂ, ਮੈਂ ਤਾਂ ਆਪੇ ਕੰਮ ਕਰ ਲੂੰਗੀ, ਰੇਲ ਬਣਾਈ ਬੈਠੀ।
ਲੋਕ ਆਏ ਨਾ ਕਹਿਣ ਵੀ ਦੋ ਭਰਾ ਸੀ, ਵਿਆਹ ਹੁੰਦੇ ਸਾਰ ਅੱਡ ਹੋ ਗਏ, ਜਾਂ ਇਹਨਾਂ ਦਾ ਰੌਲਾ ਜਾਂ ਇਹਨਾਂ ਦੇ ਘਰੇ ਕਲੇਸ਼ ਪਈ ਜਾਂਦਾ।
ਹਾਂ, ਆਪਾਂ ਆਪਾਂ ਇਹ ਕੰਮ ਕਰਨਾ ਨਹੀਂ ਜੀ, ਕਰਨਾ ਨਹੀਂ।
ਘਰ ਦੀ ਆਵਾਜ਼, ਘਰ ਦੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ।
ਹਾਂ
ਜੇ ਕੋਈ ਬ- ਗੱਲਬਾਤ ਹੈ, ਸਨੀ ਨੂੰ ਦੱਸ, ਮੈਨੂੰ ਦੱਸ, ਤੁਹਾਡਾ ਉਸ ਵਿੱਚ ਫਰਕ ਨਹੀਂ ਪੈਣਾ। ਉਹਨੂੰ ਬਸ ਛੋਟੀਆਂ ਭੈਣਾਂ ਵਾਂਗੂ ਰੱਖਣਾ, ਕਿਉਂਕਿ ਦੇਖ ਜਿਹੜਾ ਬੰਦਾ ਨਵਾਂ ਘਰੇ ਆ, ਤੈਨੂੰ ਵੀ ਪਤਾ ਜਦੋਂ ਤੂੰ ਆਈ ਸੀਗੀ ਤਾਂ ਤੂੰ ਹੌਲੀ ਹੌਲੀ ਘਰ 'ਚ ਢਲੀ ਹੋਏਂਗੀ, ਐਵੇਂ ਜਿਵੇਂ ਉਹ ਕੁੜੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ
ਆਪਦੀ ਛੋਟੀ ਭੈਣ ਸਮਝ ਕੇ ਉਹਨੂੰ ਰੱਖੀ, ਠੀਕ ਹੈ?
ਹਾਂਜੀ
ਕੰਮ ਧੰਦਾ ਵਿਚਾਰੀ ਤੋਂ ਹਿਸਾਬ ਸਿਰ ਦਾ ਕਰੇ, ਕਿਉਂ ਪੜ੍ਹੀ ਲਿਖੀ ਆ, ਥੋੜਾ ਘੱਟ ਕਰ ਦਿੰਦੇ ਪੜ੍ਹੇ ਲਿਖੇ ਕੰਮ ਨਹੀਂ ਆਉਂਦਾ ਹੁੰਦਾ।
ਹਾਂਜੀ ਹਾਂਜੀ।
ਜਿਹੜਾ ਕੰਮ ਉਹਨੂੰ ਨਹੀਂ ਆਉਂਦਾ ਉਹਨੂੰ ਸਿਖਾ ਦੀ।
ਨਹੀਂ, ਐਂ ਤਾਂ ਮੈਂ ਸਾਰਾ ਕੰਮ ਸਿਖਾ ਦੂੰਗੀ ਉਹਨੂੰ, ਵੈਸੇ ਤਾਂ ਆਉਂਦਾ ਹੀ ਹੋਣਾ ਹੁਣ, ਅਗਲੀ ਬਗਾਨੇ ਘਰੇ ਆਈ, ਸੁੱਖਣਾ ਸਾਰਾ ਕੰਮ ਸਿੱਖ ਕੇ ਆਈ ਹੋਣੀ ਬਗਾਨੇ ਘਰੋਂ।
ਲੈ ਹੁਣ ਤੈਨੂੰ ਮੈਂ ਇੱਕ ਵਾਰੀ ਸਮਝਾਤੀ ਗੱਲ, ਬਾਰ-ਬਾਰ ਮੈਂ ਕਹਿੰਦਾ ਨਹੀਂ।
ਹਾਂ, ਨਾ ਨਾ, ਮੈਂ ਕਿਹੜਾ
ਤੇ ਜੇ ਮੈਨੂੰ ਇੱਕ ਵੀ ਗੱਲ ਦਾ ਲੱਗ ਗਿਆ ਪਤਾ ਤਾਂ ਫਿਰ ਆਹ ਦੇਖ ਲੈ, ਦਸ ਨੰਬਰ ਹੈ,
ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ, ਦਸ ਨੰਬਰ ਆਉਂਦੀ ਸੀ। ਮੈਂ ਲਿਆ ਦੂੰ ਨਵੀਂ ਸੋਨੂੰ ਜੇ ਲੋੜ ਹੋਈ ਤਾਂ।
ਆਹ ਦੇਖ, ਇਹ ਤੇਰੀ ਖੋਪੜੀ 'ਚ ਹੀ ਪੈਣੀ ਆ। ਤੇ ਇਧਰੋਂ ਆਹ ਹੱਥ ਦੇਖ ਲੈ, ਇੱਕ ਪੈ ਗਿਆ ਨਾ, ਹਿਸਾਬ ਲਾ ਲਈ।
ਆਹੋ, ਮੈਂ ਨਵੀਂ ਲਿਆ ਦੂੰ। ਹਾਂ, ਤੁਸੀਂ ਦੁੱਧ ਪੀ ਲਿਆ ਹੁਣ? ਦੁੱਧ ਤੇ ਹੁਣ ਤੁਸੀਂ ਬਾਹਰ ਪਿੰਡ ਦੇ ਵਿੱਚ ਜਾਂਦੇ ਨਹੀਂ ਕਿਤੇ ਗੇੜਾ ਗੂੜਾ ਕੱਢਣ ਗਏ?
ਮੈਂ ਤਾਂ ਪੀ ਲਿਆ, ਮੇਰੀਆਂ ਗੱਲਾਂ ਦਿਮਾਗ 'ਚ ਵੜਦੀ ਇਹ।
ਹੁਣ ਚੂੜੇ ਵਾਲੀ ਦੇ ਹੱਥ ਦੀ ਚਾਹ ਪਾਣੀ ਪੀਣ ਲੱਗ ਗਏ।
ਜਾਨਾ ਮੈਂ ਪਿੰਡ 'ਚ ਹੀ ਜਾਨਾ, ਜਾਨਾ ਮੈਂ ਉਹਨਾਂ ਦੀ ਰਜਿਸਟਰੀ ਆ, ਜਾਨਾ ਉੱਥੇ ਪਟਵਾਰਖਾਨੇ ਜਾਨਾ, ਪਹਿਲਾਂ ਤਾਂ ਨੰਬਰ ਨੰਬਰ ਲਾਉਣੇ ਆ।
ਹਾਂ, ਬਾਗ ਜਾ ਬਾਗ ਜਾ ਬਾਗ ਜਾ ਬਾਗ ਜਾ।
ਸਮਝ ਗਈ ਨਾ ਗੱਲ?
ਹਾਂ ਹਾਂ, ਬੇਫਿਕਰ ਹੋ ਜਾਓ ਜੀ ਤੁਸੀਂ, ਜਮੀ ਨਹੀਂ ਮਿਲਦੀ।
ਹਾਂ, ਆਉਂਦੇ ਨੂੰ ਮੈਨੂੰ ਕੋਈ ਸ਼ਿਕਾਇਤ ਨਾ ਮਿਲ ਜੇ, ਮੈਂ ਫੋਨ ਕਰਕੇ ਹੀ ਪੁੱਛੂ।
ਮੈਂ ਕਿਹਾ ਜੀ ਤੁਹਾਨੂੰ ਜਮੀ ਨਹੀਂ ਮਿਲਦੀ, ਬਾਗ ਜਾ।
ਆਹੋ।
ਹਾਂ, ਕੋਈ ਨਹੀਂ ਜੀਤਾ ਸਿਆ, ਹਜੇ ਤਾਂ ਕੀ ਹੈ, ਚਾਰ ਦਿਨ ਹੋਰ ਹੋ ਜਾਂਦੇ। ਤੇਲ ਦੇਖ ਤੇ ਤੇਲ ਦੀ ਢਾਲ ਦੇਖ ਕਿੱਧਰ ਨੂੰ ਜਾਂਦਾ। ਜੇ ਤਾਂ ਕਿਤੇ ਮੇਰੀ ਭੈਣ ਆ ਜਾਂਦੀ ਹੈ, ਫੇਰ ਤਾਂ ਮੈਂ ਕਰ ਜਾਂਦੀ ਚੁੱਪ, ਜਮਾਂ ਹੀ ਬਿੱਲੀ ਬਣ ਜਾਂਦੀ। ਪਰ ਹੁਣ ਹੁਣ ਤਾਂ ਮੈਂ ਸ਼ੇਰ ਬਣ ਕੇ ਦਿਖਾਉਂ ਤੈਨੂੰ, ਤੈਨੂੰ ਮੈਂ ਦਿਖਾਉਂ ਵੀ ਕਿਹੜੇ ਹਿਸਾਬ ਨਾਲ ਉਹ ਬਗਾਨੀ ਧੀ ਨੂੰ ਮੇਰੇ ਗਿੱਟਿਆਂ 'ਚ ਲਿਆ ਕੇ ਬਿਠਾਈਦਾ ਹੁੰਦਾਗਾ। ਕਿੱਥੇ ਮੇਰਾ ਕਾਲਜਾ ਫੂਕਿਆਗਾ। ਮੇਰੀ ਭੈਣ ਨੂੰ ਲਿਆਉਂਦੇ ਕਿੱਡੀ ਕੁ ਗੱਲ ਸੀਗੀ। ਚਲ ਕੋਈ ਨਹੀਂ। ਹਾਂ, ਬੜੇ ਲਿਆ ਮੈਂ ਦੁੱਧ ਤੱਤਾ ਹੋ ਗਿਆ ਸੀ, ਲਿਆਉਣੀ ਆ ਦੋ ਘੁੱਟਾਂ ਪਾ ਕੇ ਤੇਰੇ ਵਾਸਤੇ, ਮਿੱਠਾ ਜਿਹਾ ਵੱਧ ਹੀ ਠੋਕੂੰਗੀ। ਹਾਂ, ਮੈਂ ਮਿੱਠੀ ਪਿਆਰੀ ਰਹੂੰਗੀ ਨਾ ਫਿਰ ਇਹਦੇ ਨਾਲ। ਸਾਰਾ ਕੰਮ ਧੰਦਾ ਨਿਬੇੜਤਾ ਹੁਣ। ਉਹ ਤਾਂ ਚੌਧਰੀ ਸਾਡੇ ਨਾਲ ਤਾਂ ਬਾਹਰਾਂ ਨੂੰ ਵਗ ਗਿਆ। ਮੈਂ ਦੱਸ ਕੀ ਕਰ ਹੈ ਸਣੀ, ਉਹਦੇ ਕਮਰੇ 'ਚ ਵਗ ਗਿਆ। ਕੀ ਕਰਾਂ, ਡਰਾਮਾ ਸਟਾਰਟ। ਹਾਏ ਓਹੋ, ਹਾਏ ਹਾਏ, ਮੈਂ ਮਰ ਜਾਣੀ, ਮੇਰਾ ਸਿਰ ਦੀ ਨਾੜੀ ਫਟ ਗਈ। ਵੇ ਸਣੀ, ਵੇ ਵੇ ਸਣੀ।
ਆ ਗਏ ਤੁਸੀਂ?
ਹਾਂ, ਆ ਗਿਆ। ਕਿਵੇਂ ਆ, ਲੱਗ ਗਿਆ ਜੀਜੂ ਘਰੇ?
ਜੀ ਤਾਂ ਲੱਗ ਗਿਆ। ਤੇ ਮੈਂ ਤੁਹਾਨੂੰ
ਉਹ ਫੋਨ ਕੱਲ ਨੂੰ ਲੈ ਕੇ ਆਵਾਂਗੇ ਆਪਾਂ।
ਤੇ ਮੰਮੀ ਦੀ ਕਾਲ ਤਾਂ ਨਹੀਂ ਆਈ?
ਨਹੀਂ, ਮੈਨੂੰ ਤਾਂ ਨਹੀਂ ਆਈ, ਬਾਈ ਕੋਲੇ ਆਈ ਹੋਵੇ ਤਾਂ। ਮੇਰਾ ਤਾਂ ਫੋਨ ਹੀ ਘਰੇ ਪਿਆ ਸੀ, ਮੈਨੂੰ ਲੱਗਦਾ ਭਾਬੀ ਕੋਲ ਹੀ ਰਹਿ ਗਿਆ ਫੋਨ ਮੇਰਾ। ਉਹ ਫੋਨ ਫਾਨ ਮੈਂ ਘੱਟ ਚ
ਮੈਂ ਤਾਂ ਉਹਨਾਂ ਤੋਂ ਮੰਗਿਆ ਸੀ, ਉਹ ਤਾਂ ਕਹਿੰਦੇ ਫੋਨ ਹੈ ਨਹੀਂਗਾ ਘਰੇ ਕੋਈ।
ਕਈ ਵਾਰੀ ਧਿਆਨ ਚੋਂ ਨਿਕਲ ਗਈ ਹੋਣੀ ਆ ਗੱਲ।
ਚਲੋ, ਵੈਸੇ ਸੁਭਾਅ ਦੇ ਚੰਗੇ ਆ ਹਨਾ?
ਹਾਂ, ਬਹੁਤ ਵਧੀਆ ਹੈਗੇ ਸੁਭਾਅ ਦੇ।
ਸਾਰੀ ਦਿਹਾੜੀ ਬੋਲਦੇ ਫਿਰਦੇ ਰਹਿੰਦੇ ਆ ਘਰ 'ਚ।
ਹੂੰ, ਇਹ ਤਾਂ ਗੱਲ ਹੈਗੀ ਆ।
ਤੇ ਚਲੋ ਪੈ ਜਾਓ ਫਿਰ, ਮੈਂ ਦੁੱਧ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਾ ਨਾ,
ਹਾਏ ਹਾਏ ਸਣੀ ਵੇ, ਮੈਂ ਬਾਹਰ ਖੋਲ ਦੋ। ਹਾਏ ਮੈਂ ਖੋਲ ਦੋ ਬਾਹਰ।
ਹਾਏ ਰੱਬਾ, ਇਹ ਕੀ ਹੋ ਗਿਆ ਇਹਨਾਂ ਨੂੰ?
ਹਾਏ ਹਾਏ ਵੇ, ਮੇਰਾ ਤਾਂ ਸਿਰ, ਹਾਏ ਵੇ ਸਣੀ,
ਉਹ ਭਾਬੀ ਖੁੱਲਾ ਹੀ ਆ ਬਾਹਰ ਆ ਯਾਰ।
ਹਾਏ
ਹਾਏ
ਉਹ ਭਾਬੀ ਕੀ ਹੋ ਗਿਆ?
ਦੀਦੀ, ਉੱਠੋ ਤੁਸੀਂ।
ਵੇ, ਮੈਨੂੰ ਤਾਂ ਚੱਕਰ ਆਈ ਜਾਂਦੇ ਵੇ।
ਹਾਏ ਦੀਦੀ, ਕੀ ਹੋ ਗਿਆ?
ਹਾਏ ਵੇ, ਹਾਏ ਵੇ, ਮੇਰੇ ਤਾਂ ਸਿਰ ਫਟ ਗਿਆ ਵੇ, ਮੈਨੂੰ ਚੱਕਰ ਆਈ ਜਾਂਦੇ ਨੇ ਵੇ।
ਡਾਕਟਰ ਨੂੰ ਲਿਆਵੋ।
ਹਾਏ ਵੇ, ਹਾਏ ਹਾਏ ਹਾਏ
ਦੀਦੀ, ਕੀ ਹੋ ਗਿਆ? ਮੇਰੀ ਗੱਲ ਸੁਣੋ ਤੁਸੀਂ, ਇੱਧਰ ਠੀਕ ਹੋ ਕੇ ਪਾਓ,
ਚੱਲ ਯਾਰ ਸਿਰ ਘੁੱਟ, ਮੈਂ ਡਾਕਟਰ ਨੂੰ ਲਿਆਵਾਂ ਭਲਾ।
ਵੇ, ਹਾਏ ਵੇ ਵੇ ਸਣੀ ਵੇ, ਡਾਕਟਰ ਨੂੰ ਸੱਦ ਲੈ ਵੇ, ਮੇਰਾ ਤਾਂ ਸਿਰ ਪਟਾਕਾ ਪੈਣ ਵਾਲਾ ਹੋ ਗਿਆ ਵੇ, ਮੈਨੂੰ ਅਟੈਕ
ਠੀਕ ਹੋ ਕੇ ਪਾਓ। ਹਾਏ ਨਹੀਂ ਦੀਦੀ, ਨਹੀਂ, ਕੁਛ ਨਹੀਂ ਹੁੰਦਾ ਤੁਹਾਨੂੰ।
ਮੈਂ ਕਹਾਂ ਡਾਕਟਰ ਨੂੰ ਲਿਆਵਾਂ ਛੇਤੀ ਛੇਤੀ ਹੁਣ।
ਹੋਊਗਾ। ਹਾਏ ਮੈਨੂੰ ਅਟੈਕ ਹੋਊਗਾ।
ਦੀਦੀ, ਕੁਛ ਨਹੀਂ ਹੁੰਦਾ ਤੁਹਾਨੂੰ, ਕੁਛ ਨਹੀਂ। ਪੈ ਜਾਓ, ਆ ਜਾਓ ਇੱਧਰ ਝੋਲੀ 'ਚ ਪੈ ਜਾਓ ਮੇਰੇ, ਕੋਈ ਨਾ
ਹਾਏ ਹਾਏ, ਆ ਖੜ ਜਾ, ਮੈਂ ਨਾ ਇੱਧਰ ਨੂੰ ਪੈ ਜਾਂਦੇ। ਹਾਏ ਹਾਏ, ਮੇਰਾ ਸਿਰ ਤਾਂ ਪਟਾਕਾ ਪਊਗਾ ਨਹੀਂ ਮੈਨੂੰ ਲੱਗਦਾ ਭਾਈ।
ਦੀਦੀ, ਕੋਈ ਨਾ, ਕੋਈ ਨਾ, ਕੋਈ ਨਾ, ਇੱਧਰ ਠੀਕ ਹੋ ਕੇ ਪਾਓ।
ਹਾਏ ਹਾਏ, ਮੈਂ ਕਿੱਧਰ ਜਾਊਂਗੀ? ਮੈਨੂੰ ਕੁਛ ਹੋ ਗਿਆ, ਮੇਰੇ ਤਾਂ ਭੈਣ ਦਾ ਵਿਆਹ ਵੀ ਨਹੀਂ ਹੋਇਆ ਅਜੇ।
ਹਾਏ ਦੀਦੀ, ਨਹੀਂ, ਕੋਈ ਨਾ, ਕੁਛ ਨਹੀਂ ਹੁੰਦਾ।
ਹਾਏ ਹਾਏ ਮੇਰਾ ਸਿਰ, ਹਾਏ ਨੀ ਮੈਨੂੰ ਕੰਬਲ ਦੇ ਦੇ ਨਾਲ, ਮੈਨੂੰ ਕੰਬਾ ਜਿਹਾ ਚੜੀ ਜਾਂਦਾ।
ਪੈ ਜਾਓ ਦੀਦੀ, ਪੈ ਜਾਓ, ਪੈ ਜਾਓ, ਮੈਂ ਸਿਰ ਘੁੱਟਦੀ ਹਾਂ ਤੁਹਾਡਾ।
ਹਾਂ, ਆਹੀ ਤਾਂ ਮੈਂ ਚਾਹੁੰਦੀ ਸੀ ਵੀ ਤੁਹਾਡੇ ਵਿਚਾਲੇ ਪਾਉਂਗੀ। ਹਾਂ, ਕੁਝ ਨਹੀਂ, ਮੈਂ ਤਾਂ ਹੀ ਕਹਿੰਦੀ ਸੀ ਮੇਰਾ ਸਿਰ ਨੱਪ ਦੇ।
ਕੀ ਹੋ ਗਿਆ ਦੀਦੀ?
ਹਾਏ ਹਾਏ ਹਾਏ, ਨੀ ਇੱਥੋਂ ਦੇ ਨੱਪ ਦੇ। ਬਸ ਨਹੀਂ, ਮੈਂ ਡਾਕਟਰ ਨੂੰ ਗਿਆ ਬੁਲਾਉਣਾ। ਹਾਏ ਹਾਏ ਹਾਏ, ਨਹੀਂ ਮੈਨੂੰ ਆਏ ਆ ਵੀ ਕਿਤੇ ਇੱਥੇ ਤਾਂ ਨਹੀਂ ਖੜਾ ਸੁਣੀ ਜਾਂਦਾ ਮੇਰੀਆਂ ਗੱਲਾਂ।
ਦੀਦੀ ਕਹਿ ਤੁਸੀਂ ਇੰਨਾ ਉੱਚੀ ਕਿਉਂ ਬੋਲਦੇ ਹੋ?
ਹਾਏ ਹਾਏ, ਇੱਥੇ ਨੱਪ ਦੇ, ਇੱਥੇ ਨੱਪ ਦੇ, ਮੇਰਾ ਸਿਰ ਨੱਪ ਦੇ।
ਦੀਦੀ, ਉਹਨਾਂ ਨੇ ਤੁਸੀਂ ਤਾਂ ਬਿਮਾਰ ਹੋ। ਹਾਏ ਦੀਦੀ, ਹੌਲੀ ਬੋਲੋ, ਐ ਤਾਂ ਫਿਰ ਜ਼ਿਆਦਾ ਦਿਸੂ।
ਹਾਏ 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 ਹਾਏ, ਹਾਂ
ਮੈਂ- ਚੁੱਪ, ਸਾਇਲੈਂਟ ਹੋ ਜਾਓ, ਚੁੱਪ।
ਭਾਬੀ ਮੈਂ ਡਾਕਟਰ ਨੂੰ ਫੋਨ ਕਰਤਾ, ਆਉਂਦਾਗਾ।
ਹਾਂ ਹਾਂ ਹਾਂ
ਮੈਂ ਧਿਆਨ ਰੱਖੀ ਯਾਰ, ਮੈਂ ਉੱਧਰ ਜਾ ਕੇ ਬਹਿਣਾ ਗਾ, ਮੈਂ ਉੱਥੇ ਹੀ ਪਾਉਂਗਾ।
ਤੁਸੀਂ
ਹਾਂ, ਉਹ ਤੂੰ ਉੱਥੇ ਬਹਿ ਜਾ ਚੰਗਾ ਨਾ, ਤੈਨੂੰ ਪਤਾ ਹੀ ਹੈ ਤੇਰੇ ਬਾਈ ਦਾ, ਆਈ ਨੀ ਪਤਾ ਦਾਰੂ ਪੀ ਕੇ ਰਾਤ ਨੂੰ ਬਾਹਰ ਹੀ ਪੈ ਪੂ ਜਾਵੇ, ਤੇ ਤੂੰ ਉੱਥੇ ਬਹਿ ਜਾ। ਕੰਮੋ, ਤੂੰ ਮੇਰਾ ਸਿਰ ਨੱਪ, ਨੱਪ ਇੱਥੇ ਨੱਪ, ਪੈ ਜਾ ਪੈ ਜਾ ਪੈ ਜਾ।
ਚੱਲ ਠੀਕ ਆ ਭਾਬੀ, ਮੈਂ ਪੈ ਜਾਂਦਾ।
ਹਾਏ, ਇੱਥੇ ਨੱਪ ਦੇ, ਇਧਰੋਂ ਜੇ ਨੱਪ, ਇਧਰੋਂ ਜੇ, ਇਧਰੋਂ ਜੇ ਬਾਹਰ ਦੁਖਦਾ।
ਦੀਦੀ, ਬੋਲੋ ਨਾ ਤੁਸੀਂ, ਮੈਂ ਨੱਪ ਦਿੰਦੀ ਹਾਂ, ਠੀਕ ਹੋ ਕੇ ਪੈ ਜਾਓ ਤੁਸੀਂ, ਪੈ ਜਾਓ।
ਹਾਂ ਹਾਂ ਹਾਂ, ਬਸ ਮੈਂ ਪੈ ਗਈ, ਸਹੀ ਆ। ਮੈਂ ਮੈਂ ਬੋਲਦੀ ਨਹੀਂ ਹੁਣ ਜਮਾ ਵੀ, ਬਸ ਤੂੰ ਮੇਰਾ ਸਿਰ ਨੱਪ, ਮੈਂ ਨੀਂਦ ਆ ਜੂ ਚੰਗਾ। ਤੇ ਤੂੰ ਜਾਈ ਨਾ ਨਾਲੇ ਕਿਤੇ, ਇੱਥੇ ਬੈਠੀ ਰਹੀ, ਮੇਰੇ ਸਿਰ ਨੱਪ ਦੀ।
ਠੀਕ ਹੈ ਦੀਦੀ। ਨਹੀਂ ਦੀਦੀ, ਕਿਤੇ ਨਹੀਂ ਜਾਂਦੀ, ਤੁਹਾਡੇ ਕੋਲ ਹੀ ਰਹੂੰਗੀ ਮੈਂ।
ਹਾਂ ਹਾਂ,
ਦੀਦੀ ਨੂੰ ਅਚਾਨਕ ਕੀ ਹੋ ਗਿਆ?
ਆਏ ਆਏ
ਕੋਈ ਨਾ ਦੀਦੀ, ਕੋਈ ਨਾ, ਸੈੱਟ ਹੋ ਜਾਊਂਗੀ। ਸਾਢੇ ਗਿਆਰਾਂ ਹੋ ਗਏ ਨੇ, ਦੀਦੀ ਚੱਲ ਸੌਂਗੇ ਵਿਚਾਰੇ। ਮੈਂ ਸਨੀ ਨੂੰ ਦੇਖਾਂ, ਦੁੱਧ ਦੁੱਧ ਪੀਤਾ ਹੋਇਆ ਕਿ ਉਹਨਾਂ ਨੇ। ਨਹੀਂ ਨਹੀਂ ਪਾ ਕੇ ਦੇ ਆਉਂਗੀ।
ਹਾਏ, ਕੰਮਾ ਕੰਮਾ, ਕਿੱਥੇ ਜਾਨੀ ਹੋ ਤੂੰ? ਅਰੇ ਇੱਥੇ ਛੱਤ ਡਿੱਗਣ ਵਾਲੀ ਆ। ਪਹਿਲੇ ਮੇਰੇ ਕੋਲੇ ਪੈ ਜਾ, ਮੈਨੂੰ ਡਰ ਲੱਗਦਾ ਨਾਲੇ, ਅਹ, ਮੈਨੂੰ ਡਰ ਲੱਗਦਾ।
ਦੀਦੀ
ਪਹਿਲੇ ਮੇਰੇ ਸਿਰ ਬਾਲਾ ਤੋਂ ਕਹਿੰਦੇ ਮੈਂ ਆ ਦੇਖੀ ਛੱਤ ਆਏ ਉੱਤੇ ਆ, ਤੇਰੇ ਉੱਤੇ ਡਿੱਗੂਗੀ ਛੱਤ। ਹਾਏ, ਤੇ ਚੱਕਰ ਨਹੀਂ ਆਉਂਦਾ
ਭੈਣੇ ਕੁਛ ਨਹੀਂ, ਮੈਨੂੰ ਨਹੀਂ ਆਉਂਦੇ, ਤੂੰ ਪੈ ਜਾ। ਤੈਨੂੰ ਦੀਦੀ ਚੱਕਰ ਵੱਧ ਲੱਗੇ, ਚੱਲ ਆਪਾਂ ਪੈਨੇ ਆ, ਚੱਲ ਅੱਜ।
ਤੈਨੂੰ? ਚੱਕਰ ਜਾਂ ਨਹੀਂ ਆਉਂਦਾ? ਮੈਨੂੰ ਤਾਂ ਆਈ ਜਾਂਦਾ ਗਾ।
ਨਹੀਂ ਨਹੀਂ, ਮੈਨੂੰ ਨਹੀਂ ਨਹੀਂ, ਮੈਨੂੰ ਨਹੀਂ ਆਉਂਦੇ, ਚੱਲ ਪੈ ਜਾ।
ਆ ਦੇਖੀ, ਇੱਕ ਪੱਖਾ ਘੁੰਮੀ ਜਾਂਦਾ ਉੱਤੇ। ਹਾਏ, ਆਏ ਸੁੱਚ ਤਾਂ ਬੰਦ ਪਈ ਆ। ਹਾਏ, ਆ ਕੀ ਹੋ ਗਿਆ ਮੈਨੂੰ?
ਮੈਂ ਸਨੀ ਨੂੰ ਬੁਲਾਵਾਂ ਫੋਨ ਕਰਕੇ?
ਸਨੀ ਨੂੰ ਬੁਲਾ ਲੈਣੀ ਆ ਮੈਂ।
ਨਹੀਂ, ਕਿਸੇ ਨੂੰ ਨਹੀਂ ਬੁਲਾਉਣਾ, ਆਹ ਫੋਨ ਧਰ ਦੇ ਇਹਨੂੰ ਤਾਂ।
ਨਹੀਂ ਦੀਦੀ, ਪੈ ਜਾਓ, ਚਲੋ ਪੈ ਜਾਓ ਦੀਦੀ।
ਹਾਏ, ਉਹ ਦੇਖੀ ਇਧਰੋਂ ਵੀ, ਹਾਏ, ਖਲੇ ਉੱਪਰ ਡਿੱਗ ਗਿਆ, ਹਾਏ।
ਨਹੀਂ ਦੇਖਦੇ ਦੀਦੀ, ਕੁਛ ਨਹੀਂ ਹੁੰਦਾ, ਪਲੀਜ਼ ਪੈ ਜਾਓ, ਪਲੀਜ਼ ਦੀਦੀ।
ਤੂੰ ਜਾਂਦੀ ਤਾਂ ਨੀ ਕਿਤੇ ਛੱਡ ਕੇ ਮੈਨੂੰ?
ਨਹੀਂ ਜਾਂਦੀ ਦੀਦੀ, ਮੈਂ ਪੈਣੀ ਆ।
ਜਾਈ ਨਾ ਭੈਣ ਬਣ ਕੇ, ਇੱਥੇ ਪੈ ਜਾ, ਇੱਥੇ ਪੈ ਜਾ ਮੇਰੇ ਕੋਲ ਤੂੰ।
ਹਾਂ, ਓਕੇ, ਪੈ ਜਾਓ ਦੀਦੀ, ਤੁਸੀਂ ਵੀ ਪੈ ਜਾਓ।
ਪੈ ਜਾ, ਪੈ ਜਾ। ਸਣੀ ਤਾਂ ਨਹੀਂ ਉੱਠਿਆ? ਨਹੀਂ ਉੱਠਿਆ। ਪੈ ਜਾ, ਪੈ ਜਾ ਭੈਣ ਬਣ ਕੇ, ਚੰਗਾ ਜਾਈ ਨਾ ਕਿਤੇ, ਮੈਨੂੰ ਡਰ ਲੱਗਦਾ ਨਾਲੇ ਉੱਤੇ ਨਾ ਡਿੱਗੀ ਭੈਣ ਬਣ ਕੇ।
ਹਾਂ ਦੀਦੀ, ਹਾਂ। ਹਾਂਜੀ ਦੋਸਤੋ, ਮੇਰੇ ਵੱਲੋਂ ਜਾਣੀ ਕਿ kamo deol ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ, ਠੀਕ ਹੋ? ਠੰਡ ਤੋਂ ਬਚ ਕੇ ਰਹੋ, ਠੰਡ ਬਹੁਤ ਹੋ ਰਹੀ ਆ। ਤੇ ਨਾਲ ਨਾਲ ਆਪਣੀਆਂ ਵੀਡੀਓ ਦੇਖਦੇ ਰਹੋ ਰਜਾਈ 'ਚ ਬੈਠ ਕੇ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ, ਠੀਕ ਹੈ। ਆ ਤੁਸੀਂ ਆਪਣੀ ਵੀਡੀਓ ਦਾ ਦੂਜਾ ਭਾਗ ਵੇਖ ਰਹੇ ਹੋ, ਮਤਲਬ ਕਿ ਭਰਜਾਈ ਦੀ ਪੇਸ਼ ਨਹੀਂ ਚੱਲੀ ਹਨਾ, ਆਪਦੀ ਭੈਣ ਦਾ ਰਿਸ਼ਤਾ ਨਹੀਂ ਲੈ ਕੇ ਆ ਸਕੀਗੀ ਹਨਾ, ਚਾਲਬਾਜ਼ ਭਰਜਾਈ। ਤੇ ਬਾਕੀ ਤਾਂ ਤੁਸੀਂ ਕਰੈਕਟਰ ਦੇਖਿਆ ਹੀ ਉਹਦਾ ਹਨਾ, ਪਖੰਡਣ ਭਾਬੀ। ਤੇ ਉਹਦੀ ਭੈਣ ਦਾ ਰਿਸ਼ਤਾ ਨਹੀਂ ਹੋਇਆ ਤੇ ਉਹਦੀਆਂ ਸਾਰੀਆਂ ਜਿੰਨੀਆਂ ਤਰਕੀਬਾਂ ਸੀ ਫੇਲ ਹੋ ਗਈਆਂ ਤੇ ਆਖਰ ਨੂੰ ਕਿਸੇ ਹੋਰ ਕੁੜੀ ਨਾਲ ਉਹਦੇ ਦਿਓਰ ਦਾ ਰਿਸ਼ਤਾ ਹੋ ਗਿਆ ਕਰੈਕਟਰ ਦੇ ਵਿੱਚ, ਯਾਨੀ ਕਿ ਮੇਰੇ ਨਾਲ, ਮੈਂ ਉਹ ਕਰੈਕਟਰ ਕਰ ਰਹੀ ਹੈਗੀ। ਤੇ ਭਾਬੀ ਸੋਚਦੀ ਹੈ ਵੀ ਚੱਲ ਵਿਆਹ ਤਾਂ ਹੋ ਗਿਆ, ਮੋਮੋ ਠਗਣੀ ਆ, ਉਹਨਾਂ ਦੇ ਮੂੰਹ ਤੇ ਤਾਂ ਖੁਸ਼ ਹੈਗੀ ਹਨਾ, ਤੇ ਪਿੱਠ ਪਿੱਛੇ ਤਾਂ ਉਹ ਉਹੀ ਕਾਰਨਾਮੇ ਕਰੂਗੀ। ਉਹ ਸੋਚਦੀ ਹੈ ਵੀ ਚੱਲ ਕੋਈ ਨਾ, ਵਿਆਹ ਤਾਂ ਹੋ ਗਿਆ ਹਨਾ, ਵੀ ਮੈਂ ਇਹਨਾਂ ਨੂੰ ਇਕੱਠੇ ਨਹੀਂ ਹੋਣ ਦਿੰਦੀ, ਠੀਕ ਹੈ, ਵੀ ਜਿਹਦੇ ਨਾਲ ਬੱਚਾ ਹੋਵੇ, ਪੀੜ੍ਹੀ ਅੱਗੇ ਵਧੇ, ਵੀ ਮੈਂ ਉਹਨਾਂ ਨੂੰ ਕਦੇ ਵੀ ਇੱਕ ਰੂਮ ਦੇ ਵਿੱਚ ਇਕੱਠੇ ਨਹੀਂ ਹੋਣ ਦੇਣਾਗਾ, ਠੀਕ ਹੈ। ਇਸ ਹੱਦ ਤੱਕ ਗਿਰ ਜਾਂਦੀ ਆ ਕਿ ਜਦੋਂ ਸ਼ਾਮਾਂ ਪੈਂਦੀਆਂ ਕੋਈ ਨਾ ਕੋਈ ਉਹਦਾ ਪਖੰਡ ਚਾਲੂ ਹੋ ਜਾਂਦਾ, ਤੁਸੀਂ ਵੇਖ ਲਿਆ, ਠੀਕ ਹੈ। ਹੁਣ ਤੁਸੀਂ ਇਹ ਵੇਖਣਾਗਾ ਵੀ ਉਹਨਾਂ ਅੱਗੇ ਅੱਗੇ ਹਨਾ ਵੀ ਉਹ ਕੀ ਕਰਨਗੇ ਭਾਬੀ ਨੂੰ। ਭਾਬੀ ਇੰਨਾ ਉਹਨਾਂ ਨੂੰ ਹਨਾ ਵੀ ਟੌਰਚਰ ਹੀ ਲਾ ਲਓ ਵੀ ਕਰ ਰਹੀ ਆ, ਵੀ ਆਖਰ ਨੂੰ ਭਾਬੀ ਦੀਆਂ ਉਹ ਚਾਲਾਂ ਸਮਝ ਜਾਣਗੇ ਜਾਂ ਉਹ ਭਾਬੀ ਤੇ ਦਇਆ ਕਰਨਗੇ ਹਨਾ, ਵੀ ਉਹਨਾਂ ਚ ਮੀਆਂ ਬੀਬੀ ਚ ਝਗੜਾ ਰਹਿਣ ਲੱਗ ਜਾਂਦਾਗਾ, ਵੀ ਕੀ ਚੱਲੂਗਾ ਮੈਂ ਵੀ ਅੱਗੇ ਦੀ ਅੱਗੇ ਹੋਣਾ ਕੀ ਹੈ। ਭਰਜਾਈ ਇੱਥੋਂ ਤੱਕ ਵੀ ਕਹਿ ਦਿੰਦੀ ਹਨਾ ਵੀ ਸਾਰਾ ਸਿਸਟਮ ਤੁਸੀਂ ਦੇਖ ਲਿਆ ਵੀ ਉਹਨਾਂ ਨੂੰ ਇਕੱਠੇ ਨਹੀਂ ਹੋਣ ਦਿੰਦੀ ਗੀ। ਹੁਣ ਤੁਹਾਡੇ ਲਈ ਇਹ ਸਵਾਲ ਆ ਵੀ ਅੱਗੇ ਕਰੈਕਟਰ ਦੇ ਵਿੱਚ ਕੀ ਹੋਣ ਜਾ ਰਿਹਾ, ਭਰਜਾਈ ਕਾਮਯਾਬ ਹੋ ਜੂਗੀ ਜਾਂ ਵੀ ਉਹ ਭੈਣ ਵੀ ਦੋਨਾਂ ਦਾ ਮਿਲਾਪ ਹੋ ਜੂਗਾ ਜਾਂ ਉਹ ਘਰੋਂ ਬਾਹਰ ਨਿਕਲ ਜਾਣਗੇ, ਕੀ ਆ ਅੱਗੇ ਸਸਪੈਂਸ ਹੈਗਾ, ਇਹ ਤੁਹਾਡੇ ਲਈ ਆ, ਠੀਕ ਹੈ। ਕਮੈਂਟਾਂ 'ਚ ਜ਼ਰੂਰ ਦੱਸ ਕੇ ਜਾਇਓ। ਧੰਨਵਾਦ ਜੀ।